ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆਪਾਂ। ਅੱਜ ਵੀ ਬਾਈਆਂ ਅੱਠ ਦਸ ਲਗਭਗ ਗਾਵਾਂ ਲੈ ਕੇ ਆਏ ਆ, ਪਰ ਗਾਵਾਂ ਵੀ ਬੜੀਆਂ ਚੰਗੀਆਂ ਤੇ ਰੇਟ ਵੀ ਬਿਲਕੁਲ ਚੰਗਾ ਹੀ ਹੋਊਗਾ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਵਧੀਆ, ਸਾਰੇ Sandeep dairy farm ਵੇਖਣ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਦੀਪ ਜੀ?
ਬਾ ਵਧੀਆ ਬਾਈ ਜੀ, ਵਧੀਆ।
ਕਿਰਪਾ ਚਲੋ, ਹੋਰ ਸੁਣਾਓ ਕਿਵੇਂ ਦਾ?
ਸ਼ੇਰੇ ਪੰਜਾਬ ਵਰਗੇ ਕਹਿੰਦੇ ਮੰਨਦਾ ਨਾ
ਚਲੋ ਕੋਈ ਗੱਲ ਨਹੀਂ, ਇਹ ਜਦੋਂ ਹੁਣ ਸਰਕਾਰਾਂ ਫਿਰ ਨਹੀਂ ਮੰਨਦੀਆਂ, ਕੋਈ ਸਰਕਾਰਾਂ ਤੁਹਾਨੂੰ ਪਤਾ ਵੀ ਸਾਡੇ ਕੋਈ, ਚਲੋ ਸਾਰਿਆਂ ਜਾਣਾ, ਅਸੀਂ ਵੀ ਜਾਵਾਂਗੇ, ਪਰ ਸਾਡਾ ਥੋੜੀ ਮਜਬੂਰੀ, ਇਕੱਲੇ ਬੰਦੇ ਨੂੰ ਸੰਦੀਪ ਸਿੰਘ ਫਿਰ ਬੜੀ ਮੁਸ਼ਕਲ ਹੋਣੀ ਵੀ।
ਆ ਫਿਰ ਕਰਨਾ ਪੈਣਾ ਹੀ ਕੋਈ ਨਾ। ਸਾਡੇ ਆਪਣੇ ਸੰਧੂ ਸਾਹਿਬ ਜਾ ਰਹੇ ਕਰਨ। ਔਖਾ।
ਆਪਾਂ ਕਿਤੇ ਤਰਸੋਂ ਗਏ ਹਾਂ, ਭੱਜੇ ਆਏ, ਇਕੱਲੇ ਬੰਦੇ ਲਈ ਸਾਰੇ ਕਾਰੋਬਾਰ ਮੁਸ਼ਕਲ ਆ।
ਹਾਂਜੀ, ਔਖਾ ਔਖਾ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਹੁੰਦਾ ਵੀ ਇਕੱਲੇ ਲਈ ਫਿਰ ਥੋੜਾ ਜਾਵਾਂਗੇ ਜ਼ਰੂਰ, ਇਹ ਨਹੀਂ ਵੀ ਆਪਾਂ ਕਿਸਾਨ ਹੀ ਆ, ਜੇ ਕਿਸਾਨੀ ਨਹੀਂ ਹੈਗੀ ਸੰਦੀਪ ਸਿੰਘ ਕੁਛ ਨਹੀਂ ਹੋਣਾ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਕੁਛ ਵੀ ਹੈ ਨਹੀਂ।
ਪਰ ਇਹ ਗੌਰਮੈਂਟ ਨਾ ਅਸਲੀ ਕੀ ਹੁੰਦਾ ਕਿ ਇਹਨਾਂ ਨੂੰ ਬੜੇ ਬੜੇ ਘਰਾਣਿਆਂ ਨਾਲ ਸਾਂਝਾਂ ਨੇ, ਇਹ ਮਾੜੇ ਬੰਦੇ ਨੂੰ ਆਂਹਦੇ ਮਾਰ ਦਈਏ, ਤਗੜੇ ਨੂੰ ਹੋਰ ਤਾਂ ਚਾੜ ਦਈਏ, ਇਹ ਚੱਕਰ ਹੋਣ ਡਿਆ।
ਹਾਂਜੀ, ਮਾਰ ਦਈਏ। ਹਾਂ ਬਿਲਕੁਲ ਜੀ, ਐਂ ਹੀ ਹੈ।
ਬਾਕੀ ਸੰਗਤ ਉੱਥੇ ਗਈ, ਵੇਖੋ ਜਿਹੜੀਆਂ ਚੀਜ਼ਾਂ ਆਪਾਂ ਵੀ ਫੌਜ 'ਚ ਹੀ ਰਹੇ, ਜਿਹੜੀਆਂ ਚੀਜ਼ਾਂ ਪਬਲਿਕ ਤੇ ਨਹੀਂ ਕਰ ਸਕਦੇ ਤੁਸੀਂ, ਸਭ ਤੋਂ ਪਹਿਲਾਂ ਤੇ ਵੇਖੋ ਉਹਨੂੰ ਭੈਣ ਚੋ ਪਾਕਿਸਤਾਨ ਹਿੰਦੁਸਤਾਨ ਦਾ ਬਾਰਡਰ ਬਣਾਤਾ।
ਹਾਂਜੀ ਹਾਂਜੀ ਹਾਂਜੀ। ਹਾਂ
ਹੁਣ ਜਿਹੜੀ ਟਿਕਟ ਚੰਡੀਗੜ੍ਹੋਂ ਜਾਂ ਪੰਜਾਬ 'ਚੋਂ ਹੋਣ ਡਈ ਸੀ ਅੱਠ ਹਜ਼ਾਰ ਦੀ, ਤਿੰਨ ਹਜ਼ਾਰ ਦੀ, ਸੱਤ ਦੀ, ਉਹ ਇੱਕੀ ਇੱਕੀ ਹਜ਼ਾਰ ਦੀ ਟਿਕਟ ਹੋ ਗਈ।
ਕੀ ਆ
ਗੌਰਮੈਂਟ ਕੀ ਕਰਨ ਡਈ ਵੀ ਇਹਨਾਂ ਦੇ ਲੋਕਾਂ ਨੂੰ ਤੰਗ ਕਰੋ। ਹੁਣ ਜਿਹੜਾ ਕੋਈ ਬੱਚਾ ਜਾਣਾ ਬਾਹਰ, ਜਿਹਦੀ ਫਲੈਟ ਆ, ਉਹਨੇ ਵਿਚਾਰੇ ਨੇ ਟਿਕਟ ਲਈ ਇੱਕੀ ਹਜ਼ਾਰ ਦੀ, ਉਹਨੂੰ ਤੇ ਗੁੱਸਾ ਚੜ੍ਹਨਾ।
ਚੜਨਾ ਹੀ ਉਹਨੂੰ
ਕਿਸਾਨਾਂ ਤੇ ਹੀ ਮਤਲਬ ਵੀ ਯਾਰ ਆਹ ਕੰਮ ਕਰਨ ਡੇ, ਪਰ ਕਿਸਾਨਾਂ ਦੀ ਮਜਬੂਰੀ ਆ, ਤੁਹਾਨੂੰ ਪਤਾ ਹੀ ਅੱਗੇ ਧਰਨਾ ਹੀ ਵੇਚ ਵੂਚ ਕੇ ਨਿਕਲ ਆਏ ਮੇਰੇ ਵਰਗੇ, ਤੇ ਉਹ ਨੁਕਸਾਨ ਕਰਾ ਗਏ।
ਮਜਬੂਰੀ। ਆ ਬਿਲਕੁਲ ਜੀ।
ਉਦੋਂ ਜਦੋਂ ਆਪਾਂ ਬੈਠੇ ਹੋਏ ਸੰਦੀਪ ਸਾਹਿਬ ਤੋਂ ਕੁਛ ਲੈ ਕੇ ਉੱਠਣਾ ਚਾਹੀਦਾ।
ਨੁਕਸਾਨ ਲੈ ਕੋ ਲੈ ਕੇ ਬਿਲਕੁਲ।
ਹੁਣ ਦੋਹਰੇ ਜਿਹੜਾ ਕੰਮ ਕਰਨਾ ਨਾ ਬੜੀ ਮੁਸ਼ਕਲ ਹੋ ਜਾਂਦਾ, ਕੋਈ ਵੀ ਕੰਮ ਆ, ਦੋਹਰੇ ਤੇ ਡੰਗਰ ਹੀ ਵੇਚਣਾ ਔਖਾ ਹੋ ਜਾਂਦਾ।
ਹੂੰ ਔਖਾ ਔਖਾ ਬਿਲਕੁਲ
ਇੱਕ ਵਾਰੀ ਆਪਾਂ ਵੇਚਣਾ, ਦੋਹਰੇ ਵੇਚਣਾ ਉਹ ਔਖਾ ਹੋ ਜਾਂਦਾ, ਤੇ ਦੋਹਰੇ ਜਾਣਾ ਜਦੋਂ ਅਗਲੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਆ ਕੇ ਮੁੜ ਕੇ ਮੇਰੇ ਸਿਰ 'ਚ ਬਹਿ ਜਾਣਾ, ਉਹ ਤਾਂ ਹੀ ਉਹਨੇ ਲੰਘਣ ਦੇਣ ਡਿਆ।
ਔਖਾ ਬਿਲਕੁਲ ਜੀ। ਹੂੰ ਬਿਲਕੁਲ।
ਬਾਕੀ ਸੰਦੀਪ ਸਿੰਘ ਅਸੀਂ ਤਾਂ ਆਂਹਦੇ ਮਹਾਰਾਜ ਭਲਾ ਹੀ ਕਰੇ ਹਰ ਭੈਣ ਭਰਾ ਉੱਥੇ ਜਿੰਨੇ ਕੋਈ ਬੱਚਾ ਕਹੇ ਕਿ ਕਿਤੇ ਬੱਚਾ ਸੰਦੀਪ ਸਿੰਘ ਕੋਈ ਹੱਠੀ ਭਿੱਠੀ ਹੋ ਜਾਂਦੀ, ਬੜੀ ਮੁਸ਼ਕਲ ਆ, ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ।
ਹਾਂ ਬਿਲਕੁਲ ਜੀ, ਬਿਲਕੁਲ ਭਾਜੀ ਬਿਲਕੁਲ।
ਅੱਗੇ ਵੀ ਉਦੋਂ ਨਵਦੀਪ ਮਰ ਗਿਆ ਸੀ ਮੁੰਡਾ ਯੂਪੀ ਵਾਲਾ, ਕਿੱਡਾ ਕਹਿਰ ਹੋਇਆ ਸੀ, ਅਜੇ ਥੋੜ੍ਹਾ ਚਿਰ ਦਾ ਵਿਆਹ ਹੋਇਆ ਸੀ, ਬੜੀ ਫੈਮਿਲੀ ਸੈਟਲਡ ਸੀ।
ਹਾਂ ਹਾਂਜੀ,
ਬਾਕੀ ਚਲੋ ਕੁਦਰਤ ਦੇ ਰੰਗ ਆ, ਜੋ ਉਹਨੂੰ ਮਨਜ਼ੂਰ ਹੋਇਆ, ਜਿੱਥੇ ਦਾ ਪ੍ਰਸ਼ਾਦਾ ਹੋਇਆ, ਜੋ ਲਿਖਿਆ ਉਹ ਹੋਣਾ ਮੁਕੱਦਰਾਂ ਦਾ।
ਉੱਥੇ ਹੀ। ਬਿਲਕੁਲ ਬਿਲਕੁਲ।
ਜਿਹੜੀ ਗੱਲਾਂ ਸਾਡੇ ਤੇਰੇ ਮੇਰੀਆਂ ਨੇ ਨਾ ਵੀ ਸ਼ਾਇਦ ਇਦਾਂ ਹੋ ਜਾਊਗਾ, ਹੋਣਾ ਕੁਛ ਨਹੀਂ ਹੋਣਾ ਉਹਦੇ ਕੀਤਿਆਂ ਹੀ ਆ।
ਆਹ ਉਹਦੇ ਵੀ ਹੋਣਾ ਬਿਲਕੁਲ ਬਿਲਕੁਲ
ਅੱਗੇ ਸੰਦੀਪ ਜੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ, ਅਸੀਂ ਤਾਂ ਆਂਹਦੇ ਭਲਾ ਕਰੋ ਜਿੰਨਾ ਹੁੰਦਾ।
ਬਿਲਕੁਲ ਜੀ।
ਚਲੋ ਅਸੀਂ ਵੀ ਮਾੜੇ ਹੀ, ਅਸੀਂ ਕਿਹੜੇ ਵਧੀਆ ਕਾਰੋਬਾਰ ਕਰਦੇ, ਜਿਹੜਾ ਬੰਦਾ ਬਿਜ਼ਨਸ ਕਰਦਾ ਉਹ ਮਾੜਾ ਹੀ ਹੁੰਦਾ, ਕਿਉਂਕਿ ਦਹਾਂ ਨੇ ਉਹਨੂੰ ਮਾੜਾ ਕਹਿਣਾ ਤੇ ਪੰਜਾਂ ਨੇ ਚੰਗਾ ਕਹਿਣਾ, ਕਿਉਂਕਿ ਅਸੀਂ ਕਾਰੋਬਾਰ ਕਰਦੇ ਹਾਂ, ਰੋਟੀ ਕਮਾ ਕੇ ਖਾਣ ਡਏ ਹਾਂ।
ਮਾੜਾ ਜਾਂਦਾ। ਹੂੰ
ਭੱਜ ਦੌੜ ਬੜੀ ਸੰਦੀਪ ਸਿੰਘ, ਹੁਣ ਤੂੰ ਮੇਰੇ ਨਾਲ ਤੇਰੀ ਗੱਲ ਹੁੰਦੀ, ਮੈਂ ਪੰਜ ਵਜੇ ਘਰੋਂ ਨਿਕਲਣਾ, ਛੇ ਵਜੇ ਘਰੋਂ ਨਿਕਲ ਜਾਂਦਾ, ਕੋਈ ਮਾੜਾ ਮੋਟਾ ਨਿਤਨੇਮ ਵੀ ਕਰੀਦਾ ਵਾ, ਕੋਈ ਬਹੁਤਾ ਨਾ ਕਰਾਂਗੇ ਆਪਣੇ ਜੋਗਾ ਤੇ ਕਰੀਦਾ ਹੀ ਆ ਨਾ, ਖੇਚਲ ਕਰਨੀ।
ਹੂੰ ਬਿਲਕੁਲ ਜੀ, ਬਿਲਕੁਲ। ਹਾਂ, ਖੇਚਲ ਫੌਜੀ ਦਾ ਖੇਚਲ ਤਾਂ ਕਰਨੀ ਪੈਣੀ ਹੈ ਜੀ।
ਤੇ ਬਾਰਾਂ ਵਜੇ ਨੂੰ ਫੇਰ ਘਰ ਮੁੜੀਦਾ ਵੀ ਛੋਟੀ ਫੜ ਛੋਟੀ ਵੀ ਮਾਲ ਜਾ ਕੇ ਲਾਉਣਾ ਵਾ, ਭੱਜਣਾ ਵਾ, ਰੋਟੀ ਵੀ ਕਈ ਵਾਰੀ ਬਾਰਾਂ ਵਜੇ ਖਾਈ ਦੀ।
ਹਾਂਜੀ, ਬਿ- ਬਿਲਕੁਲ ਭਾਜੀ, ਬਿਲਕੁਲ।
ਤੇ ਮੇਰੀ ਆਦਤ ਹੋਰ ਵੀ ਆ, ਪ੍ਰਸ਼ਾਦੇ ਵੀ ਚਾਰ ਲਪੇਟ ਕੇ ਤੇ ਗੱਡੀ 'ਚ ਰੱਖੇ ਹੁੰਦੇ।
ਹਾਂਜੀ, ਸਹੀ ਸਹੀ ਗੱਲ ਹੈ।
ਕਈ ਵਾਰੀ ਮੈਂ ਕਿਸੇ ਦੇ ਘਰੇ ਚਾਹ ਲੈ ਕੇ ਤਾਂ ਦੋ ਪ੍ਰਸ਼ਾਦੇ ਖਾਣ ਡਿਆ, ਸਬਜ਼ੀ ਲੈ ਲਾ, ਮੈਂ ਨਹੀਂ ਕੋਈ ਨਹੀਂ, ਮੈਂ ਚਾਰ ਨਾਲ ਹੀ ਖਾ ਲੈਣੀ।
ਆ ਜੋ ਕੰਮ ਹੀ ਹੁਣ ਕਰਨਾ ਤਾਂ ਹੈਗਾ ਹੀ ਹੈ ਜੀ।
ਇਹ ਆ ਵੀ ਮਾਲ ਲੈਣਾ, ਮੁੜ ਕੇ ਆਉਂਦਿਆਂ ਸੂਣ ਡਹਿ ਪੈਂਦੀਆਂ, ਫਿਰ ਜੇਰ ਵੇਖੋ, ਕੋਈ ਏਡਾ ਸੌਖਾ ਕੰਮ ਤਾਂ ਨਹੀਂ ਆ।
ਹੂੰ। ਨਾ ਨਾ,
ਬਾਕੀ ਭੈਣ ਭਰਾ ਜਿਹੜੇ ਮੇਰੇ ਵੀਰ ਵਧੀਆ ਹੀ ਸਾਰੇ, ਚਲੋ ਬਹੁਤ ਸੋਹਣਾ ਕੰਮ ਕਰਦੇ ਨੇ ਤੇ ਕਮੈਂਟ ਵੀ ਏਡੇ ਵਧੀਆ ਹੁੰਦੇ ਆ ਆਪਣੀਆਂ ਵੀਡੀਓ ਤੇ ਵਧੀਆ। ਚਲੋ ਅਸੀਂ ਮਾੜਾ ਕੰਮ ਨਹੀਂ ਕਰਦੇ, ਜੇ ਕੋਈ ਭੈਣ ਭਰਾ ਬਹੁਤਾ ਹੀ ਕਹਿੰਦਾ ਫਿਰ ਉੱਨੀ ਇੱਕੀ ਆ ਝੱਲੀ ਦੀ ਵੀ ਆ।
ਚੱਲਦੀ ਵੀ ਜੀ,
ਕਈ ਵਾਰੀ ਜਾਨਵਰ ਦਿੱਤਾ ਹੁਣ ਡੇਢ ਡੇਢ ਮਹੀਨੇ ਬਾਅਦ ਜਿਹੜਾ ਕੋਈ ਲੱਦ ਲਿਆਉਂਦਾ ਉਹਦੇ ਲਈ ਤੇ ਫਿਰ ਬਹੁਤ ਮੁਸ਼ਕਲ ਹੋ ਜਾਂਦਾ।
ਔਖਾ ਹੋ ਜਾਂਦਾ ਜੀ।
ਕੋਈ ਡੰਗਰ ਦਿਹਾੜੀ ਦੋਵਾਂ ਦਿਨਾਂ ਤੱਕ ਤੇ ਲਾਮਾ ਸ਼ਾਮਾ ਆਇਆ ਡੇਢ ਡੇਢ।
ਬਿਲਕੁਲ ਭਾਜੀ,
ਬਾਕੀ ਹੁਣ ਤੇ ਅੱਜ ਵੀ ਪਹਿਲਾਂ ਹੀ ਦੱਸ ਦਿੰਦੇ, ਬਾਕੀ ਗੱਲਾਂ ਬਾਅਦ ਚ ਵੀ ਲਾਮਾ ਨਹੀਂ ਜੇ ਲੈਣਾ, ਕਿਉਂਕਿ ਫੋਨ ਆ ਹੁਣ ਵੀ ਸੰਦੀਪ ਸਿੰਘ ਮੈਂ ਸਾਇਲੈਂਟ ਤੇ ਲਾਤਾ, ਫਿਰ ਟਾਂ ਟਾਂ ਹੋਣ ਡਿਆ।
ਬਿਲਕੁਲ। ਹਾਂਜੀ।
ਫੋਨ ਤੇ ਇੰਨੇ ਵੱਜਦੇ ਰਾਤ ਤੱਕ ਵੀ ਸਾਨੂੰ ਆਉਂਦੇ ਰਹਿੰਦੇ, ਅਸੀਂ ਕੰਮ ਵੀ ਕਰਨਾ, ਧਾਰਾਂ ਵੀ ਕਰਨੀਆਂ, ਸਾਰੇ ਕੰਮ ਕਰਨੇ। ਫੋਨ ਟੁੱਟ ਗਿਆ, ਫੋਨ ਸੁਣਦਿਆਂ ਸੁਣਦਿਆਂ ਹਨਾ ਫੇਰ ਲੈਣਾ ਪੈਣਾ।
ਹੂੰ। ਹਾਂਜੀ ਹਾਂਜੀ ਹਾਂਜੀ।
ਪਰ ਕਾਰਨ ਇਹ ਵੀ ਹੁਣ ਲਾਂਭੇ ਵਾਲੇ ਭਰਾ ਸੋਚਣ ਵੀ ਆਪਾਂ ਜਦੋਂ ਬਹਿ ਕੇ ਘਰੇ ਚੀਜ਼ ਲਈ ਆ ਤੇ ਕੋਈ ਨਾ ਕੋਈ ਉੱਨੀ ਇੱਕੀ ਹੈਗੀ ਤੇ ਜਰੋ ਥੋੜੀ ਬਹੁਤੀ ਉੱਨੀ ਇੱਕੀ ਤੇ ਨਿਕਲ ਆਉਂਦੀ ਮਾਲ ਆ।
ਜ਼ਰੂਰ, ਬਿਲਕੁਲ ਜੀ। ਨਹੀਂ,
ਹੁਣ ਜੇ ਆਪਾਂ ਕਹੀਏ ਸੌ ਪਰਸੈਂਟ, ਨਾ ਰੱਬ ਨੇ ਬੰਦਾ ਬਣਾਇਆ ਸੀ, ਨਾ ਕੋਈ ਡੰਗਰ ਬਣਾਇਆ, ਨਾ ਮਸ਼ੀਨਰੀ ਬਣੀ, ਕੋਈ ਵੀ ਚੀਜ਼ ਸੌ ਪਰਸੈਂਟ ਨਹੀਂ ਬਣੀ।
ਹਾਂਜੀ। ਹਾਂ, ਬਾ ਬਿਲਕੁਲ ਜੀ। ਨਹੀਂ ਨਹੀਂ ਬਣੀ ਜੀ, ਔਗਣ ਹੈਗੇ।
ਮੇਰੇ 'ਚ ਵੀ ਕੋਈ ਨਾ ਕੋਈ ਔਗਣ ਨਹੀਂ ਹੈਂ, ਮੈਂ ਹਾਈ ਸ਼ਦਾਈ ਹਾਂ, ਮੈਂ ਆਪਣੇ ਆਪ ਨੂੰ ਕਹਿੰਦਾ ਹਨਾ, ਤੇ ਮੇਰੇ 'ਚ ਔਗਣ ਨਹੀਂ।
ਹਾਂ, ਸਹੀ ਸਹੀ ਗੱਲ ਹੈ ਜੀ, ਔਗਣ ਹੀ ਜੀ।
ਮੇਰਾ ਗੁੱਸਾ ਬੜਾ ਔਂਤਰਾ, ਅੱਜ ਵੀ ਬੰਦਾ ਮੇਰਾ ਆਇਆ ਤੇ ਗੁੱਸੇ ਹੋ ਕੇ ਚਲ ਗਿਆ, ਦੋ ਹੀ ਵੀ ਨਹੀਂ ਆਇਆ।
ਹਾਂਜੀ ਹਾਂ। ਹਾਂਜੀ।
ਉਹਨੂੰ ਮੈਂ ਅੱਜ ਵੀ ਇਹੋ ਸਮਝਾਉਂਦਾ, ਮੇਰਾ ਗੁੱਸਾ ਔਂਤਰਾ ਯਾਰ ਘੜੀ ਪਲ ਹੁੰਦਾ। ਹੁਣ ਕੋਈ ਭੈਣ ਭਰਾ ਜਦੋਂ ਫੋਨ ਕਰਦਾ, ਜੇ ਮੈਂ ਉਹਦਾ ਕੱਟਿਆ ਨਾ ਇੱਕ ਵਾਰੀ, ਉਹ ਸਮਝੇ ਵੀ ਫੌਜੀ ਨੇ ਕੱਟਤਾ ਕਰੂਗਾ।
ਹਾਂ ਚਲੋ। ਹਾਂਜੀ, ਕਰੂਗਾ, ਬਿਲਕੁਲ ਜੀ।
ਤੈਨੂੰ ਮੈਂ ਇੱਕ ਵਾਰੀ ਫੋਨ ਲਾਉਂਦਾ ਨਾ, ਇਹ ਆਪਣੇ ਅਸੂਲਾਂ 'ਚ ਇੱਕ ਵਾਰੀ ਫੋਨ ਲਾਉਣਾ, ਨਹੀਂ ਚੁੱਕਿਆ ਅਗਲੇ ਨੂੰ ਦੋ ਵਾਰੀ, ਉਹ ਜਿਹਦੇ ਨਾਲ ਕਿਸੇ ਨਾਲ ਸ਼ੈਤਾਨੀ ਕਰਨ ਡਿਆ ਉਹ ਗੱਲ ਵੱਖਰੀ ਆ, ਮੈਸੇਜ ਕਰ ਦਿਓ।
ਹਾਂਜੀ ਹਾਂਜੀ। ਹਾਂ, ਮੈਸੇਜ ਕਰਦਾ ਵੱਖਰਾ ਨਾ ਜੀ।
ਇਹ ਚਲੋ ਭੈਣ ਭਰਾਵਾਂ ਦੇ ਫੋਨ ਚੁੱਕੀ ਦੇ, ਬਾਕੀ ਪਿਆਰ ਇਦਾਂ ਹੀ ਕਰੋ, ਆਪਣਾ ਪਰਿਵਾਰ ਆ, ਇਹਨੂੰ ਹੋਰ ਵੱਡਾ ਕਰੀਏ।
ਨਾ, ਬਿਲਕੁਲ ਜੀ।
Sandeep dairy farm ਜਿੰਨਾ ਹੀ ਵੱਡਾ ਹੋਊਗਾ ਓਨਾ ਸਾਨੂੰ ਫਾਇਦਾ, ਜਿੰਨੇ ਇਹ 'ਚ ਵਪਾਰੀ ਜੁੜਨਗੇ ਓਨਾ ਹੀ ਸਾਨੂੰ ਫਾਇਦਾ।
ਬਿਲਕੁਲ ਬਿਲਕੁਲ ਬਿਲਕੁਲ। ਸਹੀ ਸਹੀ ਗੱਲ ਹੈ ਜੀ।
ਕੋਈ ਵੀ ਕਾਰੋਬਾਰ ਹੈ ਉਹਦਾ ਅੰਤ ਨਹੀਂ ਹੈਗਾ ਸੰਦੀਪ ਜੀ, ਜਿੰਨੇ ਤੇਰੇ ਨਾਲ ਬੰਦੇ ਜੁੜਨਗੇ ਨਾ, ਜਿੰਨਾ ਮਰਜ਼ੀ ਮਾਲ ਆ ਜੇ ਲੈਣ ਵਾਲੇ ਬਹੁਤ ਹੈਂ, ਤੇ ਜਿੰਨਾ ਮਰਜ਼ੀ ਮਾਲ ਲਈਏ ਮਾਲ ਬਹੁਤ ਆ ਬਾਹਰ।
ਨਾ ਨਾ ਭਾਜੀ, ਨਹੀਂ, ਬਿਲਕੁਲ ਬਿਲਕੁਲ। ਇਹ ਬਹੁਤ ਬਥੇਰਾ ਜੀ ਭਾਜੀ, ਬਹੁਤ ਆ, ਇਹ ਨਹੀਂ ਮੁੱਕਣਾ, ਉਹ ਚੱਲੀ ਜਾਂਦਾ ਜੀ।
ਚਲੋ ਤੇਜ਼ੀ ਮੰਦਾ ਹੁਣ ਬਾਜ਼ਾਰ ਇਦਾਂ ਦਾ, ਇੱਥੇ ਸਾਡੇ ਕੋਲ ਗਾਹਕ ਜਿਹੜਾ ਵਾ ਵੀ ਮੰਨ ਲਓ ਵੀ ਦਸ ਗਾਵਾਂ ਹੋਣ ਤੇ ਰੋਜ਼ ਵੇਚ ਲਈਦੀਆਂ ਨਾ, ਤੈਨੂੰ ਫੋਨ ਕਰ ਦਈਦਾ, ਜੇ ਕੋਈ ਗਾਹਕ ਆਵੇ ਤੇ ਉਹਦੇ ਕੋਲ ਮੁੱਲ ਵੱਧ ਕਰੀਦਾ, ਮਜਬੂਰੀ ਆ ਵੀ ਯਾਰ ਸੰਦੀਪ ਨੂੰ ਫੋਨ ਕੀਤਾ।
ਵੇਚ ਜੀ। ਬਿਲਕੁਲ ਜੀ।
ਹੁਣ ਮਾਲ ਵੇਚਦੀਆਂ ਤੇਰੇ ਆਉਂਦਿਆਂ ਨੂੰ ਤੇ ਤੂੰ ਵੀਡੀਓ ਕਾਹਦੀ ਬਣਾਉਣੀ, ਵੀ ਆਪਣਾ ਟੱਬਰ ਰਹਿ ਗਿਆ ਵੇਖਣ ਵਾਲਾ ਹੀ।
ਨਾ ਨਹੀਂ ਵੀ ਬਿਲਕੁਲ।
ਤੇ ਇਹ ਕਰਕੇ ਕੋਸ਼ਿਸ਼ ਕਰਦੀ ਮਾਲ ਆਵੇ ਵੀਡੀਓ 'ਚ ਹੀ ਪਵੇ, ਤੇ ਵੀਡੀਓ 'ਚ ਲਓ। ਬਾਕੀ ਜਦੋਂ ਉਤਰਦਾ ਗੱਡੀ 'ਚੋਂ ਉਦੋਂ ਆਪਣੀ ਇੱਕ ਵਾਰੀ ਪਾਸ ਪੂਸ ਕਰ ਲਓ, ਤਸੱਲੀ ਕਰ ਲਓ।
ਹਾਂਜੀ
ਅਸੀਂ ਤੇ ਕੋਸ਼ਿਸ਼ ਕਰਦੇ ਵੀ ਸੋਨੇ ਵਾਂਗੂ ਰੱਖੀ ਦੀਆਂ ਜੇ, ਉਹ ਝਾੜੂ ਵੀ ਹੱਥ 'ਚ, ਮੂੰਹ ਸਭ ਕੁਝ ਕਰਕੇ ਟੱਲੀ ਬੱਲੀ ਗਾੜੀ ਤੁਹਾਡੀ ਸੇਵਾ ਤੇ।
ਹਾਂਜੀ ਹਾਂਜੀ। ਬਿਲਕੁਲ ਅ- ਸਾਰਾ, ਬਿਲਕੁਲ ਜੀ, ਬਿਲਕੁਲ।
ਕਈ ਤੇ ਭੈਣ ਭਰਾ ਦੋ ਦੋ ਇੱਕ ਖੜੀ ਤੇ ਉਹ ਚਾਰ ਚਾਰ ਵੀ ਲੈ ਗਏ, ਤੇ ਕਈਆਂ ਇੱਕ ਹੀ ਖੜੀ ਉਹ ਵੀ ਮੋੜ ਕੇ ਦੇ ਗਏ। ਇਹ ਤੇ ਕਿਸਮਤ ਹੈ, ਸਾਡੀ ਵੀ ਕਿਸਮਤ ਤੇ ਉਹਨਾਂ ਦੀ ਵੀ ਕਿਸਮਤ, ਕਿਸੇ ਨਾਲ ਸਾਡੀ ਬਣਨੀ ਕਿਸੇ ਨਾਲ ਨਹੀਂ ਬਣਨੀ।
ਕਿਸਮਤ ਕਿਸਮਤ ਨਹੀਂ, ਬਿਲਕੁਲ ਬਿਲਕੁਲ ਫੌਜੀ ਸਾਹਿਬ।
ਤੇ ਜਿਹਦੇ ਨਾਲ ਕਿਸੇ ਨਾਲ ਵਿਗੜੀ ਵੀ ਹੋਈ ਉਹਦੇ ਨਾਲ ਵੀ ਕੋਸ਼ਿਸ਼ ਕਰਦੀ ਬਣ ਜੇ।
ਹਾਂਜੀ ਹਾਂਜੀ।
ਉਹ ਤੇਰੇ ਵਾਲਾ ਹਿਸਾਬ ਆ ਵੀ ਸਾਰਾ ਹੀ ਨਾ ਮੁੜ ਕੇ ਕੂਣੋਂ ਵੀ ਜਾਂਦੇ ਰਹੀਏ, ਥੋੜਾ ਬਹੁਤਾ ਆਪਾਂ ਰਹਿ ਜਾਈਏ।
ਹਾਂ, ਸਹੀ ਗੱਲ ਹੈ ਜੀ, ਰਹਿ ਜੀ।
ਤੇ ਕਿਸੇ ਵੇਲੇ ਮੈਂ ਗੁੱਸੇ ਗਾਸੇ 'ਚ ਹੁੰਦਾ, ਕਿਸੇ ਨੂੰ ਮਾੜਾ ਚੰਗਾ ਬੋਲਿਆ ਤੇ ਭਰਾ ਮਾਫ ਕਰ ਦਿਓ। ਬਾਕੀ ਸੰਦੀਪ ਸਿੰਘ ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ 'ਚ ਪੈਂਦਾ ਜੇ।
ਹਾਂਜੀ ਹਾਂਜੀ
ਥਰੀਏਵਾਲ ਦੋ ਤਿੰਨ ਆ ਤੇ ਇੱਕ ਥਰੀਏਵਾਲ ਏਡਾ ਮਸ਼ਹੂਰ ਵੀ ਨਹੀਂ ਹੈਗਾ।
ਹਾਂਜੀ।
ਤੇ ਚਲੋ ਵਧੀਆ ਪਿੰਡ ਆ, ਬਹੁਤ ਵਧੀਆ ਟਿਕਾਣੇ ਬੈਠਾ।
ਨਹੀਂ, ਉਹਦਾ ਫੌਜੀ ਸਾਹਿਬ ਮਸ਼ਹੂਰ ਬਹੁਤ ਹੋ ਗਿਆ, ਫੌਜੀ ਸਾਹਿਬ ਨਾਂ ਤੇ ਫੌਜੀ ਦਾ ਤੇਰੀ।
ਚਲੋ ਫੌਜੀ ਤੇ ਮੈਂ ਕਿਤੇ ਚੱਲਦਾ ਸੰਦੀਪ ਸਿੰਘ ਭੈਣ ਭਰਾ ਝੱਟ ਪਛਾਣ ਲੈਂਦੇ, ਕਿਤੇ ਰਾਹ ਪੁੱਛਣ ਡਿਆ ਵੀ ਹੈ ਨਾ ਫੌਜੀ ਸਾਹਿਬ ਤੁਸੀਂ, ਚਲੋ ਕੁਦਰਤ ਨੇ ਬਣਾਤਾ ਇੱਕ ਜਰੀਆ ਮੇਰੀ, ਚਲੋ ਮਹਾਰਾਜ ਦੀ ਬੜੀ ਕਿਰਪਾ ਹੈ, ਪਹਿਲਾਂ ਵੀ ਗੁੱਡਵਿਲ ਠੀਕ ਹੀ ਲੋਕਾਂ 'ਚ, ਮਾੜਾ ਨਹੀਂ ਕੀਤਾ ਸੰਦੀਪ ਸਿੰਘ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਕੋਈ ਰਾਹ 'ਚ ਤੁਰਿਆ ਜਾਂਦਾ ਬਜ਼ੁਰਗ ਵੀ ਹੋਏ ਨਾ, ਗੱਡੀ ਖਿਲਾਰ ਕੇ ਬਹਾ ਲਈਦਾ, ਉਹ ਵੇਂਦਾ ਇਹ ਕਿੱਦਾਂ ਦੇ ਬੰਦੇ ਆ। ਇੱਕ ਦਿਨ ਬੀਬੀਆਂ ਮੈਨੂੰ ਪੰਜ ਵਜੇ ਮਿਲੀਆਂ ਤੇ ਮੈਂ ਹੱਥ 'ਚ ਗੱਡੀ ਖਿਲਾਰਤੀ, ਉਹਨਾਂ ਅਲੀਵਾਲ ਜਾਣਾ ਹਰਿਆਲੀ ਤੋਂ, ਕਿੰਨਾ ਪੈਂਡਾ।
ਹੂੰ। ਹਾਂਜੀ
ਮੈਂ ਖਿਲਾਰ ਕੇ ਮੈਂ ਬੀਬੀ ਜੀ, ਪਾਠ ਲੱਗਾ ਵਿੱਚ ਗੱਡੀ 'ਚ, ਮੈਂ ਬੀਬੀ ਜੀ ਮੈਂ ਕੋਈ ਚੋਰ ਡਾਕੂ ਨਹੀਂ ਹੈਗਾ, ਤੁਹਾਨੂੰ ਅਲੀਵਾਲ ਜਾਣਾ, ਧਿਆਨਪੁਰ ਜਾਣਾ, ਜਿੱਥੇ ਜਾਣਾ ਮੈਂ ਉੱਥੇ ਲਾ ਦੂੰ, ਹਨੇਰਾ ਹੈਗਾ, ਕੀ ਕਰੋਗੇ ਤੁਰ ਕੇ ਜਾਣ ਡਈਆਂ।
ਹਾਂਜੀ। ਹਾਂ। ਹੂੰ। ਨਾ ਨਾ ਨਾ।
ਉਹ ਵਿਚਾਰੀਆਂ ਬਹਿ ਗਈਆਂ, ਚਲੋ ਉਹਨਾਂ ਸੌ ਅਸੀਸ ਦਿੱਤੀ।
ਹਾਂ।
ਏਦਾਂ ਕੋਈ ਬਜ਼ੁਰਗ ਬਜ਼ੁਰਗ ਬਹਾਲ ਲਈਦਾ, ਹੁਣ ਮੁੰਡੇ ਦੇ ਘੱਟ ਬਹਾਲ ਲਈਦਾ ਭਰਾਵਾ, ਕੋਈ ਧੌਣ ਤੇ ਨਾ ਗਾਟਾ ਰੱਖ, ਭਲਾ ਕਰੋ ਜਿੰਨਾ ਹੁੰਦਾ। ਚਲੋ ਕਰਮ ਮਾੜੇ ਕਰਮ ਜਿਹੜੇ ਆ ਉਹ ਤੇ ਸਾਡੇ ਨਾਲ ਰਹਿਣੇ ਹੀ ਰਹਿਣੇ, ਸਾਰੇ ਕਰਮ ਚੰਗੇ ਨਹੀਂ ਹੁੰਦੇ, ਨਾ ਕੋਈ ਸਾਰਾ ਸੱਚ ਵਿਕਦਾ ਸੰਦੀਪ ਸਿੰਘ, ਝੂਠ ਨਾ ਬੋਲਾਂਗੇ ਤੇ ਵਿਕਣਾ ਹੀ ਨਹੀਂ।
ਬਿਲਕੁਲ ਜੀ। ਹਾਂਜੀ ਹਾਂਜੀ। ਨਾ ਨਾ ਨਹੀਂ।
ਹੁਣ ਜਿਹੜੀ ਗਾਂ ਅੱਜ ਰਾਤ ਦੀ ਸੂਈ ਆ ਨਾ, ਗਾਹਕ ਉਹ ਵੀ ਸੋਚਦਾ ਵੀ ਵੀਹ ਕਿਲੋ ਦੁੱਧ ਦੇਵੇ, ਤੇ ਜਦੋਂ ਉਹਨੇ ਘਰੋਂ ਵੇਚਣੀ ਨਾ, ਉਹਨੂੰ ਜਾ ਕੇ ਪੁੱਛੀਏ ਸਰਦਾਰ ਜੀ ਤੁਹਾਡੀ ਗਾਂ ਕੋਲ ਦੁੱਧ ਕਿੰਨਾ, ਥਣ ਹੀ ਵਗਦੇ ਆ।
ਬਿਲਕੁਲ ਜੀ। ਹਾਂਜੀ। ਹਾਂ। ਹਾਂਜੀ। ਹਾਂ
ਜਦੋਂ ਵਪਾਰੀ ਕੋਲ ਆਉਂਦਾ ਉਹਦਾ ਦੁੱਧ ਕਿੰਨਾ, ਅੱਜ ਮਨੇਰੇ ਸੂਈ ਆ, ਕੱਲ੍ਹ ਦੀ ਸੂਈ ਆ, ਹੁਣ ਇਹਨਾਂ ਥੱਲੇ ਮੈਨੂੰ ਦੁੱਧ ਦੱਸਣਾ ਪੈਣਾ।
ਹਾਂ ਹਾਂ। ਦੁੱਧ ਦੱਸਣਾ।
ਪਰ ਇਹ ਗੱਲ ਅਗਲਾ ਲੈਣ ਲੱਗਾ ਸੋਚੇ ਵੀ ਜਿਹੜਾ ਵਪਾਰੀ ਕਹਿਣ ਡਿਆ ਅੱਜ ਹੀ ਸੂਈ ਆ, ਤੇ ਉਹ ਥੱਲੇ ਅੱਜ ਵੀਹ ਕਿਲੋ ਬੋਲਾ ਤੇ ਉਹ ਪੰਜਾਹ ਲੀਟਰ ਵਾਲੀ ਗਾਂ ਹੋਏਗੀ।
ਹਾਂ। ਪੰਜਾਹ ਲੀਟਰ ਬਣ ਜਾਂਦੀ, ਬਣ ਜਾਂਦੀ।
ਜੇ ਮੱਝ ਕੋ ਦਸ ਲੀਟਰ ਬੋਲਾ ਤੇ ਪੰਜੀ ਕਿਲੋ ਵਾਲੀ ਆ, ਕਿਉਂਕਿ ਬੋਲਾ ਜਿਹੜਾ ਹੁੰਦਾ ਉਹਨੂੰ ਆਪਾਂ ਘੱਟੋ ਘੱਟ ਵੀ ਡਬਲ ਤੇ ਦੁੱਧ ਹੋ ਹੀ ਜਾਂਦਾ, ਡਬਲ ਨਾ ਹੋ ਤੇ ਡੇਢ ਗੁਣਾ ਹੋਊ।
ਬਿਲਕੁਲ ਜੀ। ਡਬਲ ਡੇਢ ਗ੍ਰਾਮ ਹੋਊਗਾ, ਬਿਲਕੁਲ ਜੀ।
ਪਰ ਥੋੜਾ ਜਿਹਾ ਆਪਣੇ ਦਿਮਾਗ ਤੋਂ ਕੰਮ ਲਓ ਨਾ ਵੀ ਨਿਰਾ ਸਾਡੇ ਤੇ ਦੋਸ਼ ਮੜੀ ਜੋ ਵੀ ਇਹ ਆਂਦੇ ਦੁੱਧ ਆ।
ਹਾਂ, ਦੁੱਧ ਦਾ।
ਹੁਣ ਤੁਸੀਂ ਇੱਕ ਦਿਨ ਦੀ ਗਾਂ ਆਹ ਸੂਈ, ਚੌਂ ਦਿਨਾਂ ਦੀ ਗਾਂ, ਚਲੋ ਇਹਦੇ ਕੋਲ ਦੁੱਧ ਬਾਈ ਕਿਲੋ ਆ, ਤੁਸੀਂ ਵੀਹ ਲਾ ਲਓ।
ਹਾਂਜੀ।
ਜਿਹੜੀ ਚੌਵਾਂ ਦਿਨਾਂ ਦੀ ਸੂਈ ਲਈ ਇਹ ਚੜਨ ਲੱਗ ਪਈ, ਤੇ ਜਿਹੜੀ ਰਾਤ ਦੀ ਸੂਈ ਉਹਦੇ ਤੇ ਥਣ ਹੀ ਵਗੇ ਆ ਨਾ, ਤੇ ਸਾਨੂੰ ਹੁਣ ਦੁੱਧ ਦੱਸਣਾ ਪੈਣਾ, ਕਿਉਂਕਿ ਸਾਡੀ ਮਜਬੂਰੀ, ਜੇ ਦੱਸਾਂਗੇ ਇਹਨਾਂ ਦੀ ਵਿਕਣੀ ਨਹੀਂ।
ਖਾਣੀ ਵਗੇ ਜੀ, ਦੱਸਣਾ ਪੈਣਾ ਮਜਬੂਰ। ਬਿਲਕੁਲ ਬਿਲਕੁਲ ਬਾਈ।
ਦੁੱਧ ਤੇ ਆਉਂਦਿਆਂ ਪੁੱਛਣਾ ਲੈਣੀ ਦੁੱਧ ਲਈ ਕਿਸੇ ਨੇ, ਪਰ ਇਹ ਵੀ ਸੀਸ ਲੱਗ ਨੇ, ਥਣ ਚੰਗੇ ਨੇ, ਬਾਕੀ ਦੁੱਧ ਪਾਏ ਦਾ ਸੰਦੀਪ ਜੀ।
ਲੈਣੇ ਲੈਣੇ। ਬਿਲਕੁਲ ਬਿਲਕੁਲ।
ਬਾਕੀ ਲਾਮਾ ਨਹੀਂ ਜੇ ਲੈਣਾ, ਇੱਥੇ ਆਓ, ਮੇਰੇ ਕੋਲ ਰਹੋ, ਗੱਲਾਂ ਬਾਤਾਂ ਮਾਰਾਂਗੇ। ਸੌਣ ਦਾ ਮੈਂ ਵੀ ਠਰਕੀ ਘਾਟੀਆਂ, ਕੋਈ ਨਹੀਂ, ਭਾਵੇਂ ਰਾਤ ਵੀ ਆਹੋ ਗੱਲਾਂ ਬਾਤਾਂ ਮਾਰਦੇ ਲੰਘਾ ਲਾਂਗੇ।
ਚਲੋ ਚਲੋ ਕੋਈ
ਸਵੇਰੇ ਆਪਣੀ ਗਾਈ ਚੋ ਤੇ ਲੈ ਜਾਓ ਦੋ ਟਾਈਮ ਚੋ ਕੇ।
ਬਿਲਕੁਲ, ਆ ਜਾਓ।
ਜਿਹਨੂੰ ਦੋ ਟਾਈਮ ਨਹੀਂ ਚੋ ਕੇ ਦਿੱਤੀ ਹੁੰਦੀ ਉਹਦੇ ਕੋਲ ਫਿਰ ਲਾਮਾ ਵੀ ਲੈ ਲਈਦਾ ਭਰਾ, ਕਿਉਂਕਿ ਉਹ ਸਾਡਾ ਬਣਦਾ।
ਬਿਲਕੁਲ ਬਿਲਕੁਲ ਫੌਜੀ ਸਾਹਿਬ, ਬਿਲਕੁਲ ਬਿਲਕੁਲ
ਕਈ ਵਾਰੀ ਉਹ ਕਹਿੰਦਾ ਤੁਸੀਂ ਚੋ ਕੇ ਨਹੀਂ ਦਿੱਤੀ, ਉਹਨੂੰ ਭਰਾ ਕੋਈ ਨਹੀਂ ਭੇਜ।
ਬਿਲਕੁਲ। ਤੇ ਆਹ ਜੀ।
ਇਹ ਸੰਦੀਪ ਸੂਈ ਜੇ ਪਰਸੋਂ ਤਿੰਨ ਤਿੰਨਾਂ ਕੁ ਦਿਨਾਂ ਦੀ ਆ, ਤੁਸੀਂ ਪੰਜਾਂ ਦੀ ਵੀ ਲਾਓ, ਮਤਲਬ ਅਜੇ ਤਾਜੀ ਗਾਂ ਵਾ, ਭਲ ਭੁਲ ਤੋਂ ਮਾੜਾ ਮੋਟਾ ਆਈਡੀਆ ਲਾ ਲਓ, ਜਿਹੜਾ ਗਾਹਕ ਆ ਉਹਨੂੰ ਵਿਖਾ ਦਾਂਗੇ।
ਠੀਕ ਆ।
ਬਾਕੀ ਮੈਨੂੰ ਨਹੀਂ ਪਤਾ, ਮੈਂ ਸੂਈ ਲਿਆ ਅੱਜ ਵੀ ਦੋਵਾਂ ਦੀ ਸੂਈ ਆ, ਇੱਕ ਦੀ ਸੂਈ ਹੈ।
ਬਸ ਠੀਕ ਆ, ਵੇਖੋ ਜੀ ਕਰਾ ਦੇ।
ਤੇ ਗਾਂ ਵੇਖ ਸੰਦੀਪ ਸਿੰਘ ਕੀ ਚੀਜ਼ ਆ। ਚਲੋ ਸਾਰਾ ਹੀ ਮਾਲ ਸੁਥਰਾ ਲੈਂਦਾ ਹਰ ਕੋਈ ਭੈਣ ਭਰਾ ਵੇ ਹੈਂ।
ਹੂੰ। ਨਹੀਂ ਠੀਕ ਹੈ ਜੀ। ਖਾਣ ਪੀਣ ਵਧੀਆ। ਆ ਜਾਓ।
ਥਣ ਉਹੋ ਹੀ ਜਿਹੜਾ ਤੈਨੂੰ ਮੈਂ ਕਹਿੰਦਾ ਹੁੰਦਾ ਵੀ ਥਣ ਦਾ ਹੀ ਮਾਰ ਆ, ਮਗਰ ਪਿੱਛੇ ਲੋਲਾਂ ਆਈਆਂ ਉਹ ਨਹੀਂ ਚੱਲਦੀਆਂ ਚੁਲਦੀਆਂ, ਗਾਂ ਥੋੜੀ ਜਿਹੀ ਜ਼ੋਰ 'ਚ ਕੋਈ।
ਖਾਣ ਦਾ ਮਾਲ ਬਿਲਕੁਲ। ਠੀਕ। ਉਹ ਮੈਂ ਦਿਖਾਓ, ਚਲੋ ਬੱਚੀ ਫੌਜੀ ਸਾਹਿਬ ਮਗਰ ਬੱਚੀ ਆ ਗਈ ਨਾ।
ਇਹਦੇ ਮਗਰ ਵੱਛੀ ਸੰਦੀਪ ਸਿੰਘ ਤੇ ਮਾਲ ਸੰਦੀਪ ਸਿੰਘ ਸਾਫ ਸੁਥਰਾ ਜਿਹੜਾ ਨਾ ਉਹ ਤੇ ਜਾਂਦਾ ਇਦਾਂ।
ਹਾਂਜੀ ਹਾਂਜੀ।
ਅਸੀਂ ਤੇ ਵੀਡੀਓ ਪਾਉਂਦੇ ਤੇਰੇ ਸਾਹਮਣੇ, ਉਦਾਂ ਵੀ ਮਾਲ ਵੇਖਦਾ ਵੇਖਦਾ ਸਾਫ ਹੈ।
ਬਿਲਕੁਲ ਜੀ।
ਡਰਨ ਡਈਆਂ ਨੇ, ਅੱਜ ਕੋਈ ਕੱਲ ਆਈ, ਕੋਈ ਅੱਜ ਆਈ ਆ। ਓਏ ਇੱਧਰ ਵੇਖ ਮਾੜਾ ਜਿਹਾ,
ਆ ਵੇਖੋ।
ਜਾਊ ਅੰਮ੍ਰਿਤਸਰ ਹੈਂ, ਤੇਰੇ ਤੇ ਛਿੱਟੇ ਆਉਂਦੇ ਨਾ, ਪਾਣੀ ਮਾਰਾਂਗੇ ਭਰਾ ਮੁੜ ਕੇ।
ਨਾ ਜਾਊਗੀ ਜੀ, ਜਾਊ ਜਾਊਗੀ ਜੀ। ਹਾਂ।
ਪਾਣੀ ਕੀ ਹੋ ਗਿਆ? ਕੋਈ ਨਹੀਂ,
ਬਸ ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਠੰਡੀ ਮੋਟਰ ਵਾਂਗੂ।
ਹੂੰ ਹਾਂਜੀ ਫੌਜੀ ਸਾਹਿਬ,
ਸੰਦੀਪ ਜੀ ਮੁੱਲ ਕਿੰਨਾ ਕਰੀਏ ਤੂੰ ਦੱਸ ਦੇ। ਅੱਜ ਬਥੇਰੀਆਂ ਗਾਂ ਗਾਈਆਂ ਦੀ ਵੀਡੀਓ ਅੱਜ ਬੜੀ ਬਣਾਈ ਤੂੰ ਵੀ, ਹੈਂ ਬੜੀ ਬਣੀ ਆ।
ਬਸ ਇੱਕੋ ਹੀ ਗੱਲ ਕਰ ਦੋ ਜੀ। ਬਾਕੀ ਬਣੀ ਬਹੁਤ ਆ, ਬਣੀ ਦੋ ਕੁ ਦਿਨ ਹੋ ਗਏ ਬਾਹਰ ਗਾਣਾ ਗਾਵਾਂ ਵੀਡੀਓ ਬਣੀ
ਹੁਣ ਸਾਰੇ ਗਾਵਾਂ ਵਾਲੇ ਹੋ ਗਏ, ਅਸੀਂ ਮਈਆਂ ਲਿਆਉਣ ਡਿਆ ਆਪਣੀ। ਪਹਿਲਾਂ ਫੌਜੀ ਗਾਵਾਂ ਵਾਲਾ, ਹੁਣ ਮਈਆਂ ਵਾਲੇ ਨਾ ਬਣ ਜੀਏ।
ਐ ਕਰ ਲੋ, ਐ ਉਲਟ ਉਲਟ ਕਰ ਰੋਟੀ ਕਮਾਣੀ ਬਿਲਕੁਲ ਜੀ।
ਹੈਂ ਸਾਰੇ ਡੈਵੇ ਗਾਈਆਂ ਵਾਲੇ ਮਈਆਂ ਲਿਆਉਣਾ, ਵੇਚਣਾ ਹੀ ਆ, ਰੋਟੀ ਕਮਾਉਣੀ ਆ। ਸਾਨੂੰ ਕਿਹੜੀ ਮਈਆਂ ਲਿਆਉਣੀਆਂ ਨਹੀਂ ਆਉਂਦੀਆਂ, ਮਈਆਂ ਤਾਂ ਮੈਂ ਚੰਗੀ ਚੰਗੀ ਲਿਆਉਂਦਾ ਰਿਹਾ।
ਹਾਂਜੀ ਹਾਂ,
ਹੁਣ ਥੋੜਾ ਜਿਹਾ ਕਿਹਦੇ ਵਿੱਚ ਡੰਗਰ ਸੈੱਟ ਨਹੀਂ ਪੈਂਦਾ, ਫਿਰ ਗਾਵਾਂ ਵੱਧ ਹੋਈਆਂ, ਮਈਆਂ ਦਾ ਪ੍ਰੋਗਰਾਮ।
ਨਹੀਂ ਵੀ ਚਲੋ ਰੱਖ ਲਓ ਦੋ ਕੁ।
ਚਲੋ ਕਰਾਂਗੇ ਕੋਸ਼ਿਸ਼ ਜ਼ਰੂਰ। ਵੀਰ ਜੀ ਕੀ ਮੁੱਲ ਕਰੀਏ?
ਆਪੇ ਜੀ
ਮੁੱਲ ਕਰ ਲਈਏ ਲੱਖ ਦਾ।
ਵੇਖ ਲਓ, ਮਰਜ਼ੀ ਤੁਹਾਡੀ।
ਵੀਹ ਕਿਲੋ ਦੁੱਧ ਆ ਮੇਰੀ ਗਰੰਟੀ ਤੇ, ਜੇ ਕੋਈ ਇੱਥੇ ਆ ਗਿਆ ਫਿਰ ਚੌਵੀ ਕਿਲੋ, ਆਨਲਾਈਨ ਵੀਹ ਕਿਲੋ, ਜੇ ਇੱਥੇ ਆ ਗਿਆ ਫਿਰ ਚੌਵੀ ਕਿਲੋ।
ਹਾਂਜੀ ਅੱਛਾ, ਬਸ ਠੀਕ ਆ। ਹਾਂਜੀ ਠੀਕ ਆ।
ਫੇਰ ਮੈਂ ਠੰਡਾ ਤੱਤਾ ਨਹੀਂ ਨਾ ਮਿਲਣਾ, ਜਿੱਦਾਂ ਕਹਿ ਦਈਏ ਠੰਡਾ ਕਰਕੇ ਤੱਤਾ ਕਰਕੇ ਝਿੱਗ ਸਮੇਤ ਹੀ ਆ, ਮੈਨੂੰ ਨਹੀਂ ਪਤਾ ਪੰਜੀ ਹੋ ਜੇ ਭਾਵੇਂ।
ਹਾਂਜੀ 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 ਚੱਕ ਪੱਚੀ ਬਿਲਕੁਲ ਜੀ, ਬਸ।
ਇਹ ਸੰਦੀਪ ਜੀ ਮਾਲ ਦਾ ਤੇ ਮੁੱਲ ਕਰਨ ਨੂੰ ਬੜਾ ਜੀ ਕਰਦਾ। ਅਗਲਿਆਂ ਨੇ ਮੰਗਿਆ ਸਾਡੇ ਕੋਲ ਲੱਖ, ਪਰ ਅਸੀਂ ਨਹੀਂ ਮੰਗਣਾ, ਅਸੀਂ ਮੰਗਾਂਗੇ ਇਹਦਾ ਨੱਬੇ।
ਹੂੰ ਹੂੰ ਹਾਂਜੀ
ਠੀਕ ਹੈ ਕਿ ਨਹੀਂ ਠੀਕ ਹੈ?
ਕਰ ਦਿਓ ਜਿੰਨੇ ਮਰਜ਼ੀ ਛੋੜ ਦਿਓ।
ਹੈਂ ਪਚਾਸੀ ਹਜ਼ਾਰ ਮੁੱਲ ਸੰਦੀਪ ਸਿੰਘ, ਠੀਕ ਆ, ਦੋ ਹਜ਼ਾਰ ਛੋੜ, ਠੀਕ ਆ, ਅੱਸੀ ਖੁਸ਼ ਆ, ਅੱਸੀ ਦੀ ਦੇ ਦੇਣੀ ਜਾਣ ਦੇ ਪਰੇ।
ਬਸ ਠੀਕ ਆ, ਚਲੋ ਤਰਾਸੀ ਠੀਕ ਆ ਬਿਲਕੁਲ।
ਤੂੰ ਵੀ ਆਂਦਾ ਗਾਈਆਂ ਬੜੀਆਂ, ਗਾਂ ਅੱਸੀ ਦੀ ਦੇ ਕੇ ਵਿਖਾਏ ਫਿਰ, ਅੱਸੀ ਦੀ ਦੇ ਕੇ ਵਿਖਾਏ ਫਿਰ ਕੋਈ
ਜਾਣ ਦੋ ਫਿਰ, ਮੰਨ ਲਓ ਠੀਕ ਆ, ਵੇਖੀ ਚੱਲੋ ਹੁਣ ਕਰਾਂ ਦੀ। ਬਿਲਕੁਲ ਅੱਸੀ ਹਜ਼ਾਰ ਦੀ ਗਾਂ ਤੇ ਗਾਵਾਂ ਵੇਖ ਲਓ, ਹੁਣ ਜਰਸੀ ਵੈੜ ਆ ਗਈ ਆ, ਪਿਓਰ ਪਿਓਰ ਪੰਜਾਬ ਵਾਲੀ।
ਗਾਂ। ਜਰਸੀ ਪਿਓਰ ਸੰਦੀਪ ਸਿੰਘ ਪੰਜਾਬ ਵਾਲੀ, ਤੇ ਲੇਵਾ ਵੇਖ ਲਾ, ਅੱਜ ਹੀ ਸੂਈ ਉਹ, ਜੇਰ ਜੂਰ ਮੇਰੇ ਕੋਲ ਵੀਡੀਓ ਹੈਗੀ ਜੇ ਭਾਈ।
ਆਓ ਬਸ ਠੀਕ ਆ, ਚਲੋ ਤੋਰੋ, ਵੇਖੀ ਚੱਲੋ ਕਰਾਂ ਦੀ।
ਸੰਦੀਪ ਸਿੰਘ ਜੇ ਆਪਾਂ ਮਾਲ ਹੀ ਵੱਧ ਵੇਚ ਦਈਏ ਨਾ ਤੇ ਸਾਡੀ ਉੱਥੇ ਕਸਰ ਨਿਕਲ ਆਉਂਦੀ।
ਪਿਓਰ ਪਿਓਰ ਜਰਸੀ ਹੈ ਨਾ ਜੀ। ਹਾਂਜੀ ਹਾਂ
ਤੈਨੂੰ ਪਤਾ ਆਪਣੀ ਆਦਤ ਦਾ, ਅਸੀਂ ਮੁੱਲ ਜਾਇਜ਼।
ਬਿਲਕੁਲ, ਆਉਣ ਦੋ।
ਤੇ ਲੇਵਾ ਵੇਖ ਲਾ ਵੱਛੀ ਦਾ, ਥਣ ਵੇਖ ਲਾ, ਕੰਨ ਵੇਖ ਲਾ, ਬੂਥਾ ਵੇਖ।
ਪਰ ਨਸਲ ਨਸਲ ਪੂਰੀ ਨਸਲ।
ਹਾਂ ਜੇ ਤੇ ਕਵੇ ਕੋਈ ਇਹ ਵੀ ਨਹੀਂ ਜਰਸੀ, ਫੇਰ ਨਹੀਂ ਮੈਂ ਲਿਆ ਸਕਦਾ, ਫੇਰ ਮੇਰੇ ਹੱਥ ਖੜੇ।
ਉਹ ਉਹ ਜਿਹਦਾ ਗੱਲ ਸੁਣੋ, ਇਹ ਹੁਣ ਜਰਸੀ ਨਹੀਂ ਤੇ ਹੋਰ ਕੀ ਹੈ ਜੀ ਇਹ?
ਇਹ ਅੱਜ ਜੇ ਤੇ ਦਿੰਦੀ ਵੱਛੀ, ਫੇਰ ਤੇ ਆ ਜਾਂਦਾ ਨਜ਼ਾਰਾ ਹੀ ਵੱਖਰਾ।
ਹਾਂ ਨਜ਼ਾਰਾ ਬਿਲਕੁਲ।
ਹੈਂ ਤੇ ਇਹ ਆ ਵੀ ਚਲੋ ਹੁਣ ਦੇ ਕਰਮਾਂ ਵਾਲੀ ਨੇ ਬੱਚਾ ਤਾਂ ਉਹਦੇ ਪ੍ਰਮਾਤਮਾ ਦੇ ਰੰਗ, ਜਿਹੜਾ ਚੰਗਾ ਜਾਨਵਰ ਹੋਊ ਨਾ ਉਹ ਮਾਈ ਵੱਛੀ ਵੀ ਨਹੀਂ ਦਿੰਦੇ।
ਹੂੰ
ਸੰਦੀਪ ਸਿੰਘ ਵੇਖ ਹੁਣ ਆਹ ਚੀਜ਼ ਮੈਂ ਤਾਂ ਨਹੀਂ ਟਾਈਮ ਲਾਤਾ ਇਹਨੂੰ ਅਜੇ।
ਨਾ
ਪੰਜ ਕਿਲੋ ਗਾਂ ਸਵੇਰੇ ਭਰਾਈ ਆ, ਠੀਕ ਆ।
ਅੱਛਾ ਜੀ,
ਆ ਲੇਵਾ ਵੇਖ ਲੈ ਕੀ ਜਾਂਦਾ ਹੈ ਕਿ ਨਹੀਂ ਹੈ ਗੱਲਾਂ ਬਾਤਾਂ। ਤੇ ਚਵਾਈ ਵੇਖ ਅੰਮ੍ਰਿਤਸਰ ਜਾਂਦੀ ਧਾਰ, ਹੈਂ ਚਵਾਈ ਦਾ ਨਹੀਂ ਮਾੜਾ ਲੈਣਾ।
ਜਿਆਦੀ ਬਹੁਤ
ਬਾਕੀ ਚਲੋ ਕਰਮਾਂ ਵਾਲਾ ਜਿਹੜਾ ਚੋਂਦਿਆ ਹੀ ਰੋਂਦਾ ਰਿਹਾ, ਫਾਇਦਾ ਕੀ ਆ?
ਚੁਆਈਏ ਪਸ਼ੂ ਫੌਜੀ ਸਾਹਿਬ।
ਜੇ ਚਿਰ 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 ਬੀਬੀ ਤੂੰ ਚੋਲਾ, ਪਾਪਾ ਤੂੰ ਚੋਲਾ, ਉਹ ਕੰਮ ਨਹੀਂ।
ਹਾਂਜੀ
ਆਖੂ ਮੈਂ ਹੀ ਚੋਣੀ ਆ, ਮੈਂ ਲਿਆ।
ਹਾਂ ਹਾਂਜੀ
ਮੁੱਲ ਸੰਦੀਪ ਸਿੰਘ ਦਾ ਹੈਗਾ ਜੀ ਸੱਠ ਹਜ਼ਾਰ, ਪਚਵੰਜਾ ਦੇ ਦਈਏ,
ਹਾਂਜੀ ਆਪੀ ਜੈ ਜੀ ਨਹੀਂ ਆਪੀ ਇਕਵੰਜਾ ਹਜ਼ਾਰ ਦੀ।
ਤੂੰ ਕਰ ਦੇ ਇੱਕ, ਚੱਲ ਇਕਵੰਜਾ ਦੀ ਦੇ ਦੇ।
ਚਲੋ ਪਹਿਲੇ ਫੋਨ ਦੀ ਉੱਠਣੀ, ਪਹਿਲੇ ਫੋਨ ਤੇ ਛੋੜ ਹੀ
ਇਹ ਆ ਵੀ ਪਹਿਲੀ ਵਾਰੀ ਪਹਿਲੇ ਫੋਨ ਤੇ ਹੀ, ਦੂਜੇ ਫੋਨ ਤੇ ਮੁੜ ਕੇ ਨਫਾ ਦੇਣਾ ਪੈਣਾ ਜੇ, ਕਿਉਂਕਿ ਇਹ ਕਿਸੇ ਨੇ ਲੈ ਲੈਣੀ ਆ, ਇਹ ਕਿਸੇ ਨੇ ਇਕਵੰਜਾ ਹਜ਼ਾਰ ਤੇ ਇੱਕ ਮਿੰਟ 'ਚ ਲੈਣੀ।
ਸਹੀ ਸਹੀ। ਹਾਂ ਵਾਕਈ ਗੱਲ ਸਹੀ ਹੈ। ਬਹਿੜਾ ਹੀ ਬਾਈ
ਇਹ ਚੋਂ ਇਹ ਛੋੜ ਹੀ ਹੋਣੀ ਜੇ, ਸਮਝ ਲਓ ਵੀ ਉਤਲੇ ਛੱਡਦੇ ਪੰਜ ਸੱਤ ਹਜ਼ਾਰ ਰੁਪਇਆ ਅੱਜ,
ਫੌਜੀ ਸਾਹਿਬ, ਬਹਿੜਾ ਹੀ ਇਹੋ ਜਿਹੀ ਆ ਇਹ। ਪਹਿਲੇ ਫੋਨ ਤੇ ਦੂਜੇ ਫੋਨ ਤੇ ਨਫਾ ਹੀ
ਦੂਜੇ ਫੋਨ ਤੇ ਅਗਲੇ ਨੂੰ ਨਫਾ ਦੇਣਾ ਪੈਣਾ ਭਰਾ।
ਨਾ ਦੇਣਾ ਪੈਣਾ ਜੀ, ਦੇਣਾ ਪੈਣਾ।
ਆ ਵੀ ਪਹਿਲਾਂ ਮੱਛੀ ਸੰਦੀਪ ਜੀ ਕੱਲ ਦੀ ਸੂਈ ਜੇ,
ਹਾਂਜੀ
ਹੁਣ ਮੈਂ ਦੇ ਥੱਲੇ ਭਾਵੇਂ ਕਹਦਾ ਪੰਦਰਾਂ ਅਠਾਰਾਂ ਕਿਲੋ ਤੇ ਅਗਲਿਆਂ ਮੰਨ ਲੈਣਾ, ਪਰ ਮੇਰੇ ਕੋਲ ਨਹੀਂ ਜੀ ਹੈਗਾ ਪੰਦਰਾਂ ਅਠਾਰਾਂ ਕਿਲੋ।
ਹਾਂਜੀ ਜੀ, ਹਾਂਜੀ
ਕੱਲ ਦੀ ਸੂਈ ਥੱਲੇ ਮੂਤਰੀ ਵੇਖ ਲਓ, ਚੈੱਕ ਕਰ ਲੈ ਕੋਈ ਵੀ, ਵਾਕਿਆ ਕੱਲ ਦੀ ਸੂਈ ਹੈ।
ਹਾਂਜੀ। ਹੂੰ, ਹਾਂ ਠੀਕ ਆ, ਬਿਲਕੁਲ।
ਹੈਂ, ਥਣ ਵੇਖ ਲਾ ਵੱਛੀ ਨੂੰ ਲੱਗਾ ਗਾਹ ਜਾਂਦੇ ਪੁੱਤ, ਗਾਹ ਲੰਬੀ ਤੋਰ ਲਾਗੋ ਨਾ ਫੜ, ਦੂਰੋਂ ਫੜ। ਇਹ ਵੱਛੀ ਦਾ ਤੋਰਾ ਸੰਦੀਪ ਜੀ, ਵੱਛਾ ਲੈ ਆ ਪੁੱਤ।
ਹੋ ਜਾ ਬੱਚੀ ਹੈ ਮਗਰ। ਅੱਛਾ, ਆ ਜਾਓ।
ਸੀਲ ਠੰਡੀ ਸੰਦੀਪ ਸਿੰਘ ਫੁੱਲ, ਡਰਦੀ ਮਾੜਾ ਜਿਹਾ ਰਾਤ ਨੂੰ ਬੜੀ।
ਹੂੰ ਹੂੰ।
ਇਹ ਵੱਛੀ ਹੈ ਕਿ ਨਹੀਂ?
ਨਹੀਂ, ਠੀਕ ਹੈ ਜੀ। ਚੱਲ ਉਹਦੇ ਕਰਾਂ ਉਹ ਤੂੰ ਪਰ ਕੀ ਹੋ ਬਸ ਲੈ ਹੁਣ ਇਹ ਨਾ।
ਰੇਟ ਤੇ ਸੰਦੀਪ ਸਿੰਘ ਜਾਇਜ਼ ਹੀ ਕਰਾਂਗੇ ਜੀ।
ਹਾਂ, ਹਾਂਜੀ ਫਿਰ।
ਸੰਦੀਪ ਜੀ ਕੋਈ ਵੰਗਾ ਨਹੀਂ, ਪਹਿਲਣ ਵੱਛੀ ਨਹੀਂ ਤੇ ਦਸ ਦਿਨ ਛੱਡਣ ਖਾਈ ਦੀ। ਸਾਡੀ ਘਰ ਦੀ ਸੂਈ ਅਜੇ ਖਰਾਬ ਕਰਨ ਲਈ ਵੱਛੀ।
ਹਾਂਜੀ।
ਇਹ ਇੱਧਰ ਇੱਕ ਜੀ ਕਲੀਰ ਦੀ। ਓਏ ਡਰਦੀ ਆ, ਡਰਦੀ ਥੋੜਾ ਜਿਹਾ। ਕੋਈ ਨਿਆਣਾ ਨਹੀਂ ਪਾਇਆ ਸੰਦੀਪ ਜੀ, ਕੋਈ ਗੱਲ ਨਹੀਂ, ਬਾਤ ਨਹੀਂ।
ਹੂੰ। ਹਾਂਜੀ
ਤੇ ਇਹ ਆ ਵੀ ਜਿਹੜਾ ਡੰਗਰ ਇਦਾਂ ਬਹਿਣ ਬੂਣ ਦਿੰਦਾ ਨਾ, ਹੁਣ ਚਲੋ ਪਹਿਲਾਂ ਡਰ ਗਈ, ਪਤਾ ਨਹੀਂ ਕੀ ਗੱਲ ਹੈ।
ਹਾਂਜੀ।
ਸੰਦੀਪ ਜੀ ਮੁੱਲ ਕਰੀਏ ਇਹਦਾ ਪੈਂਹਠ ਹਜ਼ਾਰ ਰੁਪਈਆ।
ਹਾਂ,
ਹੁਣ ਤੂੰ ਦੱਸ ਕਿੰਨੇ ਦੇ ਦਈਏ?
ਤੁਸੀਂ ਕਰਨਾ ਮੁੱਲ ਆਪੇ ਹੀ।
ਮੈਂ ਹੀ ਕਰਨਾ ਸੰਦੀਪ ਜੀ, ਸੱਠ ਹਜ਼ਾਰ ਦੀ ਵੈੜ ਦੇ ਦਈਏ। ਹੈਂ,
ਛੱਡ ਦੋ ਜਿਹੜੇ ਛੱਡੇ ਆ।
ਇਹਦੀ ਮੈਂ ਵੀਡੀਓ, ਇਹ ਵੀਡੀਓ ਤੇ ਲਈ ਜੇ, ਵੀਡੀਓ ਤੇ ਚੈਨਲ 'ਚ ਵੀਡੀਓ ਦੇ ਮੁੱਲ ਪਿਆ ਤੇ ਉਨੇ ਹੀ ਲੈਣੇ ਜਿੰਨੇ ਉਹਦਾ ਮੁੱਲ ਪਿਆ ਹੋਊ।
ਹਾਂਜੀ। ਹੂੰ। ਹਾਂ ਹਾਂ।
ਠੀਕ ਆ, ਦੋ ਘੱਟ ਸੱਠ ਦੀ ਵੱਛੀ ਦੇਣੀ, ਜਦੋਂ ਘੱਟ ਦੇਣੀ ਨਹੀਂ। ਮੁੱਲ ਇਹਦਾ ਪੈਂਹਠ ਸੱਤਰ ਹਜ਼ਾਰ ਵੀਡੀਓ ਤੇ ਪਿਆ, ਮੈਂ ਵੀਡੀਓ ਵਿਖਾ ਦੂੰਗਾ, ਵੀਡੀਓ ਵਿਖਾ ਦੂੰ ਹੋਰ ਕਿਸੇ ਚੈਨਲ ਦੀ, ਹੋਰ ਕਿਸੇ ਚੈਨਲ ਦੀ, ਪਰ ਆਪਾਂ ਲੈ ਲਈ, ਚਲੋ ਦੇ ਦੇਣੀ।
ਚਲੋ ਅਠਵੰਜਾ ਹਜ਼ਾਰ ਦੀ। ਠੀਕ ਆ, ਠੀਕ ਆ, ਬਿਲਕੁਲ ਬਿਲਕੁਲ। ਆ ਜਾਓ। ਇਹ ਕੱਪੜਾ ਜੀ।
ਇਹ ਗੱਭਣ ਪਹਿਲਾਂ ਸੰਦੀਪ ਜੀ, ਪਰੇ ਪਰੇ ਡਰਦੀ ਥੋੜਾ ਜਿਹਾ, ਜੇ ਆਈਆਂ ਹੀ ਆ ਨਾ, ਡਰਦੀਆਂ ਥੋੜ੍ਹੀਆਂ ਆਈਆਂ ਵੱਛੀਆਂ ਉਤਰੀਆਂ ਉਤਰੀਆਂ ਆਪਾਂ ਝਾਂਜਰਾਂ ਨਹੀਂ ਪਾਈਆਂ ਪਹਿਲਾਂ।
ਆ ਜਾਓ, ਆ ਜਾਓ। ਦਾਦੀ ਦਾਦੀ ਦਾਦੀ। ਹਾਂ, ਲੈ ਜੂ ਟਾਈਮ ਨਾ ਭਾਈ ਜੀ ਜੀ।
ਆ ਟਾਈਮ ਲਾਣਾ ਅੱਧਾ ਘੰਟਾ।
ਆ ਜਾਓ ਜੀ, ਆ ਜਾਓ।
ਵੇਖ ਲਾ ਵੱਛੀ ਸੰਦੀਪ ਦਾ ਕਿੱਡੀ ਬੂਟਾ ਲੈਣਾ ਮੂੰਹ ਕਰ ਥੋੜਾ ਜਿਹਾ ਕਾਲੀਆਂ ਪੈਂਦੀਆਂ ਵੱਛੀਆਂ।
ਸਾਰਾ ਟਾਈਮ ਹੈਗਾ ਪੰਜੇ ਵਜੇ ਵਜੇ ਪਾਈਆਂ ਨਾ।
ਉਹ ਨਹੀਂ ਆਈਆਂ ਹੀ ਅਜੇ ਹੁਣੇ ਆਈਆਂ, ਘੜੀ ਕੋਈ ਮਗਰੋਂ ਮੇਰੇ ਨਾਲ ਨਵਾਈਆਂ ਨੁਈਆਂ ਮੁੰਡਿਆਂ।
ਹਾਂ, ਬਿਲਕੁਲ।
ਅੱਜ ਹੀ ਆਇਆ ਮਾਲ ਸਾਰਾ, ਕੱਲ ਤੇ ਲਿਆ ਸੀ। ਜਿਹੜੇ ਬੰਦੇ ਕੱਲ ਆਏ ਉਹਨਾਂ ਨੂੰ ਪਤਾ ਹੀ ਹੈ।
ਹਾਂਜੀ,
ਸੰਦੀਪ ਸਾਹਿਬ ਠੰਡੀ ਠੰਡੀ ਨਾ ਡਰੋ, ਉਦਾਂ ਚਲੋ ਡਰਨ ਡਈ ਵੱਛੀ ਵੇ, ਡਰਦੀ ਦੀ ਗੱਲ ਵੱਖਰੀ ਆ। ਲੈ ਠੀਕ ਹੈ, ਇਹ ਕੀ ਥਣ ਲੱਗਾ ਵੱਛੀ ਨੂੰ।
ਬਿਲਕੁਲ।
ਕਿੰਨੇ ਪੈਸੇ ਮੰਗ ਲਏ ਸੰਦੀਪ ਸਿੰਘ ਦੇ? ਵੱਛੀਆਂ ਵੇਖ ਲਾ ਕੀ ਵੈਰਕਾਂ ਹੈ, ਕਬੂਤਰੀਆਂ।
ਕਬੂਤਰ
ਮੁੱਲ ਸੰਦੀਪ ਸਿੰਘ ਇਹਦਾ ਵੀ ਸੱਠ ਨਹੀਂ ਦੇ ਦੀਆਂ ਵੱਛੀ, ਦਸ ਕਿੰਨੇ ਦੇ ਦੀਆਂ? ਇੱਕ ਹੀ ਦੱਸ ਦੇ, ਡਰਦਾ ਕਿਹੜੀ ਗੱਲੋਂ?
ਇੱਕੋ ਹੀ ਦੱਸ ਦਾਂਗੇ, ਉਹ ਹੈਂਡਲ ਦੱਸ ਦਾਂਗੇ, ਕੋਈ ਨਹੀਂ ਜੀ।
ਐਂਡ ਵਾਲੀ ਨਹੀਂ ਦੱਸਣਾ, ਐਂਡ ਵਾਲੀ ਜਦੋਂ ਮੈਨੂੰ ਫੇਰ ਜੇ ਸੁਰਾ। ਦਸ ਕਿੰਨੇ ਦੇ ਦਈਏ? ਨਹੀਂ ਦੱਸਣਾ।
ਆਪੇ ਹੀ ਕਰ ਦੇ ਦੱਸ।
ਪਚਵੰਜਾ ਦੀ ਅੱਸੀ ਦੇ ਦਾਂਗੇ।
ਠੀਕ ਹੈ
ਹਾਂ ਠੀਕ ਹੈ, ਜਾਇਜ਼ ਆ ਨਾ?
ਜੀ।
ਹੋਰ ਦੋ ਹਜ਼ਾਰ ਛੱਡਦਾ ਤਰਵੰਜਾ ਦੀ ਦਾ।
ਚਲੋ ਤਰਵੰਜਾ ਹਜ਼ਾਰ।
ਆ ਸੰਦੀਪ ਕੂਨ ਨਹੀਂ ਡਿਆ ਦਾ ਤਰਵੰਜਾ ਦੀ। ਸੰਦੀਪ ਸਾਹਿਬ, ਅੱਜ ਤੂੰ ਫਾਇਦਾ ਲੈ ਗਿਆ, ਅੱਜ ਤੂੰ ਫਾਇਦਾ ਲੈ ਗਿਆ।
ਹਾਂਜੀ, ਫਿਰ ਫਿਰ ਆਈ ਨਹੀਂ ਕਰੀਏ, ਫਿਰ ਫਿਰ ਕੀ ਕਰੀਏ, ਇੱਕ ਲਾ ਲੈ।
ਹਾਂ, ਇਦਾਂ ਇਦਾਂ ਵੇ ਵੱਛੀ ਸੰਦੀਪ ਸਾਹਿਬ, ਗੱਭਣੀ ਵੱਛੀ ਪਹਿਲਣ।
ਗੱਬੜ ਜੀ ਇਹ। ਲੋ ਜੀ, ਗੱਬੜ ਹੈ ਵੀ ਇਹ ਵੀ ਪਹਿਲਾ ਸੂਆ।
ਦੇਖੋ ਵੱਛੀ ਆ, ਦਸ ਦਸ ਦਿਨ ਲੈਂਦੀ ਹਫਤਾ ਦਾ ਪਤਾ ਨਹੀਂ, ਰਾਤ ਹੀ ਸੂਵੇ, ਮੈਂ ਨਹੀਂ ਕਹਿੰਦਾ ਕੋਈ ਭਰਾ।
ਹਾਂ, ਇਹ ਨਹੀਂ ਜੀ ਨਹੀਂ,
ਮੁੜ ਕੇ ਅਗਲੇ ਆਂਦਾ ਤੂੰ ਤਾਂ ਭਾਅ ਨਾ ਦਸ ਦਿਨ ਲੈਣੇ।
ਇਹ ਪਤਾ ਲੱਗਦਾ ਜੀ।
ਨਾ ਨਾ, ਇਹਨਾਂ ਕਰਮ ਵਾਲੀਆਂ ਦਾ ਕੋਈ ਪਤਾ ਨਹੀਂ। ਇਹ ਤੇ ਆਈਆਂ ਸਾਡੇ ਕੋਲ ਪਲੀਆਂ, ਸਾਡੇ ਕੋਲ ਨਵਾਉਣ ਨੂਣ ਸ਼ੈਂਪੂ ਸ਼ੈਂਪੂ
ਹਾਂ, ਪਰ ਇੱਕ ਗੱਲ ਹੈ ਫੌਜੀ ਸਾਹਿਬ, ਜੇ ਦਸ ਦਿਨ ਲੈ ਕੇ ਬਹਿਰ ਬਣੂ ਬਹੁਤ।
ਜੀ ਵੀ ਹੋਣੀ ਵੀ ਸ਼ਾਇਦ ਟੱਕ ਲਾਇਆ ਇਹਨੇ ਤਾਂ ਦਸਾਂ ਦਿਨਾਂ ਕੀ ਬਣਨਾ।
ਹਾਂ,
ਇਹ ਝੋਲੀ ਆ ਪਿਓਰ।
ਉਹ ਨਹੀਂ ਚਾਰ ਦਾ ਨਾ ਜੀ।
ਹਾਂਜੀ ਹਾਂਜੀ, ਥੋੜੀ ਜਿਹੀ ਡਰਦੀਆਂ ਜੇ ਕਿਉਂਕਿ ਨਵਾਈਆਂ ਇਹਨਾਂ ਨੂੰ ਹੈ ਝਾਂਜਰਾਂ ਇਹਨਾਂ ਨੂੰ ਨਾ ਪਾਇਓ।
ਹੂੰ ਹੂੰ
ਉਹ ਪਹਿਲਣਾ ਵੱਛੀਆਂ ਥੋੜਾ ਜਿਹਾ ਝਾਂਜਰਾਂ ਰੋਲ ਕਰਦੀਆਂ। ਦੂਜੇ ਸੂਏ ਜਿਹੜੀ ਗਾਂ ਉਹ ਚੱਲ ਜਾਂਦੀ ਹੈ, ਪਹਿਲਾਂ ਨੂੰ ਕੀ ਪਤਾ ਕੀ ਬਣ ਡਿਆ।
ਹਾਂਜੀ ਹਾਂਜੀ, ਬੋਲੋ ਫੌਜੀ ਸਾਹਿਬ ਫਿਰ।
ਸੰਦੀਪ ਜੀ, ਮੁੱਲ ਛੋਟਾ ਜਿਹਾ ਹੀ, ਥੋੜਾ ਜਿਹਾ ਇੰਨਾ ਹੈਗਾ।
ਹੂੰ, ਨਿਕਾ ਜਾ।
ਵੱਛੀ ਵੇਖ ਲੈ ਕੀ ਉਹ ਬੁਲਬੁਲ ਦਾ ਬੱਚਾ ਸੀ, ਇਹੋ ਜੀ ਵੱਛੀ ਦਾ ਸੱਠ ਪੈਂਹਠ ਮੰਗੀ ਜਾਂਦੇ, ਮੈਂ ਨਹੀਂ ਮੰਗਣਾ।
ਹੂੰ
ਵੱਛੀ ਦਾ ਮੁੱਲ ਹੀ ਬਵੰਜਾ ਹਜ਼ਾਰ।
ਹੂੰ,
ਹੁਣ ਦੱਸ ਕਿੰਨੇ ਦੇ ਦਈਏ? ਦੱਸ ਨਹੀਂ ਗੁਣਾ ਪੰਜਾਹ ਦੇ ਦਈਏ।
ਛੱਡ ਦਿਓ ਆਪੇ।
ਛੱਡੀਆਂ ਚੋਂ ਛੱਡਣ ਨੂੰ ਜੀ ਨਹੀਂ ਕਰਦਾ। ਇਹ ਜਿਹੜੀਆਂ ਹੁਣ ਵੱਛੀਆਂ ਪਹਿਲਣਾ ਵੇਚੀਆਂ ਉਹਨਾਂ ਨੂੰ ਕਿਤੇ ਚੰਗੀ ਵੱਛੀ, ਕਿਤੇ ਡਾਢੀ ਆ ਨਸਲ 'ਚ ਵੀ, ਥਣ ਲੇਵੇ 'ਚ ਵੀ।
ਹੂੰ,
ਅੜਤਾਲੀ ਹਜ਼ਾਰ ਦੀ ਬੈਠ ਦੇਣੀ ਸੀ। ਅੱਜ ਕਮਾਈ ਵਾਲਾ ਕੰਮ ਕਰਦਾ ਜੀ, ਜੇ ਦੁਨੀਆ ਧਰਨੇ ਤੇ ਚੱਲੀ ਤਾਂ ਮਿੰਟ ਮਿੰਟ ਚੁੱਕ ਲਓ।
ਬਸ ਠੀਕ ਆ, ਬਸ ਠੀਕ ਆ। ਵੇਖ ਲਓ ਵੀ, ਚੱਲਣ ਤੋਂ ਕਰੋ ਜੀ।
ਆਹ ਵੀ ਜਰਸੀ ਸੰਦੀਪ ਜੀ, ਹੁਣ ਇਹਨੂੰ ਕੋਈ ਕਹਦੇ ਪਿਓਰ, ਇਹਨੂੰ ਕੋਈ ਕਹਦੇ ਦੋਗਲੀ, ਇਹਨੂੰ ਕਹਦੇ ਸਾਹੀਵਾਲ।
ਇਹ ਵੀ ਜਰਸੀ, ਇਹ ਕਹਿੰਦੇ ਕ੍ਰੋਸ ਹੈ, ਇਹ ਤੁਹਾਡੇ ਸਾਹਮਣੇ ਹੀ ਆ।
ਮੈਨੂੰ ਇੰਨਾ ਪਤਾ ਵੀ ਗਾਂ ਚੰਗੀ ਆ, ਕਰਤੂਤ ਵਾਲੀ ਨਿਕਲੇਗੀ, ਕੱਦ ਵਾਲੀ ਆ, ਭਿੱਚ ਨਹੀਂ ਜੇ।
ਹਾਂ, ਬਸ ਜੀ ਬਸ। ਹੂੰ,
ਜਦੋਂ ਛੋਟੀ ਹੋਏ ਪਹਿਲਾਂ ਦਵਾਈ ਪਾਈ ਦੀ ਛੋਟੀ ਜੇ, ਇਹ ਪੰਜਾਬ ਵਾਲੀ ਜੇ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹਨੂੰ ਟੈਗ ਵੀ ਲੱਗਾ ਜੇ, ਆਪਣਾ ਚੈੱਕ ਕਰਾ ਲਓ।
ਆ ਵੇਖ ਲਓ ਕਿਹੜਾ ਲੱਗਾ ਕਿ ਜੀ।
ਆ ਸਾਡੇ ਵੱਲੋਂ ਸਾਨੂੰ ਕੋਈ ਟੈਨਸ਼ਨ ਨਹੀਂ, ਸਾਰਾ ਕੁਝ ਪਤਾ ਲਾ ਦੇ ਅਗਲੇ ਭਾਊ ਝੱਟ ਪੱਟ।
ਅੱਜ ਕੱਲ੍ਹ ਨੈਟ ਜੋਗਾ ਵੀ ਪਤਾ ਲੱਗ ਜਾਂਦਾ ਜੀ। ਹਾਂ,
ਵੇਖੋ ਬੱਚੇ ਸੰਦੀਪ ਡਰਨ ਡਈ ਆ। ਪਿਓਰ ਜਰਸੀ ਚ ਲਾਲੇ, ਸਾਹੀਵਾਲ ਲਾਲੇ, ਕ੍ਰੋਸ ਲਾਲੇ, ਐਰ ਸ਼ਹਿਰ ਲਾਲੇ, ਆਪਾਂ ਨੂੰ ਨਹੀਂ ਪਤਾ।
ਬਿਲਕੁਲ ਜੀ।
ਜਦੋਂ ਅਸੀਂ ਕੋਈ ਗੱਲ ਕਰਦੇ ਅਗਲਾ ਕਹਿੰਦਾ ਲੈ ਇਹ ਆਹ ਨਸਲ ਨਹੀਂ ਉਹ ਸਾਨੂੰ ਪਤਾ ਲੱਗਾ ਅੰਦਰ ਵੀਹ ਸਾਲ ਹੋ ਗਏ ਵਪਾਰ ਕਰਦੇ, ਨਸਲ ਪਤਾ ਹੀ ਨਹੀਂ ਕਿੰਨੀ ਕੁ ਆ ਗਈ।
ਹਾਂ, ਉਹ ਵੇਖੋ ਜੀ, ਅਸੀਂ ਇਹਨੂੰ ਐਚ ਵੀ ਕਹੀ ਦੇਣਾ ਆਈ ਹੈ ਜੀ।
ਸਾਰੀਆਂ ਹੀ ਜੋ ਮਹਾਰਾਜ ਦੀ ਹੈ ਸਵਾਲ ਕੋਈ ਅਸੀਂ ਜਰਸੀ ਸਾਹੀਵਾਲ ਐਚ ਐਫ ਹੀ ਆ ਸਾਡੇ ਕੋਲ ਤਾਂ।
ਇਹਨਾਂ ਨੂੰ ਇਹ ਵੀ ਐਸ ਐਚ ਐਫ ਆ, ਇਹ ਵੀ ਜੋ ਪਰੇ ਖੜੋ ਵੀ ਐਚ ਐਫ ਆ। ਹਾਂ,
ਹੁਣ ਤੇ ਬੜੇ ਬੜੇ ਨਾਂ ਆ ਗਏ ਭਰਾਵਾ, ਨਾਂ ਹੀ ਨਹੀਂ ਆਉਂਦੇ, ਰੋਲੈਂਡੋ ਪਰਲੈਂਡੋ ਪਤਾ ਨਹੀਂ ਕੀ।
ਹੁਣ ਤਾਂ ਕਈ ਆ ਗਿਆ ਦਾ।
ਸੰਦੀਪ ਜੀ ਸੀਲੀ ਠੀਕ ਆ, ਸੀਲ ਤੇ ਲੈਣੀ ਲੈਣੀ ਸਭ ਤੋਂ ਪਹਿਲਾਂ।
ਹਾਂਜੀ, ਲੈ
ਕੋਈ ਇਹ ਨਾ ਕਹੇ ਭਰਾ ਮੈਨੂੰ ਲੱਤਾਂ ਮਾਰਦੀ ਆ। ਮੁੱਲ ਕਰ ਲਈ ਸੰਦੀਪ ਜੀ ਇਹਦਾ ਵੀ ਪੈਂਤਾਲੀ ਹਜ਼ਾਰ। ਹੁਣ ਦੱਸ ਕਿੰਨੇ ਦੇ ਦਈਏ?
ਦੱਸ ਦੱਸ ਨਹੀਂ ਦੱਸਣਾ ਜੇ ਵੀ ਅਖੀਰਲੇ ਦੇਖਣਾ ਤੂੰ ਉਹ ਗੱਲ ਦਾ ਖਰਾਬ ਹੈ ਮੇਰੀ ਵੱਛੀ ਰੋੜੇਗਾ ਤੂੰ। ਕਿੰਨੇ ਦਈਏ ਫਿਰ?
ਆਪੇ ਹੀ ਦੱਸ ਦਿਓ ਫੌਜੀ ਸਾਹਿਬ, ਅੱਜ ਬੋਲ ਬਸ।
ਚਾਲੀ ਚਾਲੀ ਦੀ ਵੱਛੀ ਦੇ ਹਾਂ ਠੀਕ ਆ, ਖੁਸ਼ ਆ ਨਾ?
ਚਲੋ ਜਾਨ ਠੀਕ ਹੈ,
ਇਹਦੋਂ ਪਰੇ ਰੱਬ ਦਾ ਨਾਂ ਹੀ ਆ, ਰੱਬ ਦਾ ਨਾਂ ਹੀ ਆ।
ਐਂਡ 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 ਰੱਬ ਦਾ ਨਾਂ ਹੀ ਹੈ ਜੀ ਹੁੰਦਾ ਬਸ। ਆ ਜਾਓ, ਹੁਣ ਛੋੜ ਹੀ ਹੋਣੀ ਹੈ, ਸੌ ਕਰ, ਦੋ ਸੌ, ਪੰਜ ਸੌ ਕਰ ਦੇਣਾ, ਉਹ ਇਹਨਾਂ ਦੀ ਮਰਜ਼ੀ ਆ।
ਛੋਡਾਂ ਹੀ ਹੋਣੀਆਂ ਜੇ ਹੁਣ। ਦੋ ਸੌ ਕਰ ਦੇ। ਖੁਸ਼ ਹੋ ਗਿਆ, ਖੁਸ਼ ਹੋ ਗਿਆ ਵੀ ਸਾਹੀਵਾਲ ਜੇ, ਜਰਸੀ ਜੇ, ਗਰਲੈਂਡੋ ਜੇ, ਮੈਨੂੰ ਨਹੀਂ ਪਤਾ, ਪਰ ਲੇਵਾ ਤੇ ਥਣ
ਆ ਗਏ
ਹੈਗਾ ਜੀ। ਤੇ ਸੀਲ ਸੰਦੀਪ ਸਿੰਘ ਭਾਵੇਂ ਥੱਲੇ ਉਹਦੀ ਲੰਮੇ ਪਏ ਰਹੋ, ਠੀਕ ਆ। ਥਣ ਵੇਖ ਲਾ ਮਈਆਂ ਵਰਗਾ ਲੱਗਾ ਨੋਕ ਵਾਲਾ, ਹਾਂ ਚੁੰਝ ਵਾਲਾ, ਨੋਕ ਵਾਲਾ।
ਚੁੰਝ ਵਾਲਾ ਥਾਂ, ਚੁੰਝ ਵਾਲਾ
ਤੇ ਇਹਦਾ ਅਜੇ ਤੇ ਆਉਂਦਾ ਸੀ ਚੀੜ ਹੀ, ਹੁਣ ਪਤਾ ਨਹੀਂ ਕਰਮਾਂ ਵਾਲੀਆਂ ਰਾਤ ਸੁੰਦੀਆਂ ਸੁੰਦੀਆਂ ਬਣ ਜਾਂਦੀਆਂ ਇਹਦੇ ਹੈ।
ਚੁੰਝ ਆ। ਇਹਨਾਂ ਦਾ ਪਤਾ ਨਹੀਂ।
ਸੂਆ ਦੂਜਾ ਸੰਦੀਪ ਜੀ ਗਰੰਟਡ, ਅਜੇ ਆਈਆਂ ਨੇ ਤੇ ਪੱਠੇ ਪੁੱਠੇ ਨਹੀਂ ਖਾਦੇ, ਇੱਕ ਲੂਈ ਲਾਈ ਨਹੀਂ ਝਾੜੀ ਅਜੇ ਥੋੜੀ ਜਿਹੀ ਨਵਾਈਆਂ ਨਵਾਈਆਂ ਦੇ ਮਗਰੋਂ ਤੇ ਮੈਂ ਦਿਹਾੜੀ ਦੋ ਦਿਨ ਨਵਾਈਆਂ ਫੇਰ ਝਾੜਦੀਆਂ।
ਹਾਂ ਹਾਂਜੀ ਹਾਂਜੀ,
ਹੁਣ ਤੂੰ ਕਰ ਦੇ ਸੰਦੀਪ ਸਿੰਘ।
ਦੱਸ ਦੋ ਆਪੀ।
ਹਾਂ ਮੈਂ ਇਹਦਾ ਸੱਠ ਹਜ਼ਾਰ ਮੰਗਦਾ। ਕਿਉਂ ਓਏ ਸ਼ੰਭੂ ਹੋਣਾ ਹੀ ਦੂਜੇ ਬੰਨੇ ਤੁਰ ਪੈਂਦੇ, ਹੁਣ ਕੀ ਕਰੇਗਾ?
ਹਾਂ ਹਾਂ,
ਹਾਂ ਅਸੀਂ ਤੈਨੂੰ ਕੈਂਚੀ ਪਾ ਲੈਂਦੇ ਆ। ਹਾਂ ਆ ਹੁਣ ਐਂਡ ਵਾਲੀ ਦਾ ਕਰ ਮੁੱਲ ਕੀ ਕਹਿੰਦਾ?
ਕਿੰਨਾ ਪੈਸਾ?
ਸੱਠ ਹਜ਼ਾਰ।
ਚਾਲੀ ਹਜ਼ਾਰ, ਚਾਲੀ ਹਜ਼ਾਰ ਹੋਰ ਕਰ ਦੋ,
ਹਾਂ ਨਹੀਂ ਯਾਰ ਹੁਣ ਨਾ ਕਰ, ਅਸੀਂ ਬਾਹਲੀ ਚੰਗੀ ਸੀ ਵੀ। ਚਲੋ ਕੱਦ ਕੱਦ ਇੱਕੋ ਜਿਹਾ ਵਾ, ਉੱਨੀ ਇੱਕੀ ਹੋਊਗੀ ਮਾਸੀ ਮੋਟੀ, ਬਸ ਵੱਛੀ ਬਹੁਤੀ ਚੰਗੀ।
ਜਾਂ ਤਾਂ ਕੋਈ ਨਹੀਂ, ਬਸ ਬਸ
ਚਾਲੀ ਦੀ ਤੂੰ ਕਹਿ ਤਾ ਤੇ ਇਹ ਚੋਂ ਵੀ ਤੇਰੇ ਨਾਂ ਤੇ ਹਜ਼ਾਰ ਛੋੜ।
ਜਾਂ ਲੋ ਦੇਖੋ ਭਾਈ,
ਤੂੰ ਹੁਣ ਐਂਡ ਵਾਲੇ ਤੂੰ ਕਿਹਾ ਸੀ ਨਾ ਵੀ ਐਂਡ ਵਾਲੇ ਦਾ ਘਟਾਉਣਾ, ਮੈਂ ਜਾਣ ਕੇ ਵੱਧ ਮੰਗੇ, ਮੈਂ ਉਹਦਾ ਪੰਜਾਹ ਹੀ ਮੰਗਣਾ ਤੇ ਪੰਤਾਲੀ ਦੀ ਕਹਿਣਾ ਹੈ। ਚੱਲ ਤੂੰ ਹੁਣ ਚਾਲੀ ਦੀ ਕਹਤਾ, ਹਜ਼ਾਰ ਹੋਰ ਘੱਟ।
ਚਲੋ ਹਜ਼ਾਰ ਰੁਪਏ, ਉਨਤਾਲੀ ਹਜ਼ਾਰ ਦੀ ਗਾਂ ਜੀ ਹੁਣ।
ਬਾਕੀ ਸੰਦੀਪ ਸਿੰਘ ਜਿਹੜਾ ਕਹਿੰਦਾ ਨਾ ਰਲਣ ਵਾਲੀ ਗੱਲ ਨਾ, ਤੇ ਤੂੰ ਅੱਜ ਤੱਕ ਰਲਿਆ ਗੇਟੋਂ ਵੜਦੇ ਇੱਥੇ ਦਸ ਜਣੇ ਪੰਜ ਚਾਰ ਜਣੇ ਖਲੋਤੇ, ਆਉਂਦਿਆਂ ਕੱਢਿਆ ਕੈਮਰਾ, ਆਓ ਜੀ ਆਓ ਜੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ।
ਪਾਣੀ ਅਜੇ ਟਰੇ ਵਿਖਾ ਦਈਏ ਇਹਨਾਂ ਨੂੰ, ਪਾਣੀ ਪੌੜੀਆਂ ਤੇ ਪਿਆ।
ਹਾਂ ਹਾਂ, ਉਹ ਪੁੱਛਦਾ ਰੱਲਾ ਨਾ ਆਪਾਂ ਪਤਾ ਤੁਹਾਨੂੰ ਇੱਕ ਕੰਮ ਆ ਨਾ ਜੀ ਹੁਣ।
ਦੇਖੋ ਸਾਨੂੰ ਕਿਸੇ ਚੋਂ ਨਾ ਤੂੰ ਘਟਾ ਜਾਂਦਾ, ਗੁੱਸਾ ਨਾ ਕਰਿਓ।
ਹਾਂਜੀ, ਕਿਹੜਾ ਕਰ ਜਾਂਦੇ ਜੀ।
ਕਈ ਬੰਦੇ ਸਾਨੂੰ ਕਹਿੰਦੇ ਤੁਸੀਂ ਤੇ ਚੋਂ ਘੱਟ ਮੰਗ ਲਏ ਪੈਸੇ, ਫੋਨ ਵੀ ਕਰਦੇ, ਉਦੋਂ ਵੀ ਰਾਤ ਇੱਕ ਬੰਦਾ ਫੋਨ ਕਰੇ ਤੁਸੀਂ ਗਾਂ ਦੇ ਪੈਸੇ ਘੱਟ ਮੰਗ ਲਏ।
ਹਾਂ
ਅਸੀਂ ਕਿਸੇ ਚੋਂ ਘਟਾਤੇ, ਕਿਸੇ ਚੋਂ ਵਧਾਤੇ।
ਹਾਂਜੀ,
ਕਈ ਵਾਰੀ ਸਾਡੀ ਨਿਗਾਹ ਤੋਂ ਅਸੀਂ ਦੋ ਹਜ਼ਾਰ ਕੋਈ ਮਹਿੰਗੀ ਲੈ ਲਈ ਨਾ, ਤੇ ਤੂੰ ਦੋ ਹਜ਼ਾਰ ਘਟਾ ਵੀ ਕਹਿੰਦੇ ਅਸੀਂ ਕਹਿੰਦੇ ਦੂਜੀ ਅਸੀਂ ਪੋਲੀ ਲਈ ਉਹ ਬਰਾਬਰ ਹੋ।
ਬਿਲਕੁਲ ਜੀ, ਉਹ ਬਰਾਬਰ, ਬਿਲਕੁਲ ਜੀ,
ਇਹ ਨਾ ਸੋਚਿਆ ਕਰੋ ਵੀ ਚੱਲ ਯਾਰ ਇਹ ਵੱਧ ਘੱਟ, ਇਹ ਵਪਾਰ ਲੈਣਾ, ਠੀਕ ਆ।
ਵਪਾਰ ਲੈਣਾ ਬਿਲਕੁਲ।
ਬਾਕੀ ਮਾਲ ਤੇ ਆਪਾਂ ਸੰਦੀਪ ਸਿੰਘ ਲੈਂਦੇ ਹੀ ਸੋਨੇ ਵਰਗਾ, ਜਿਹੜੀ ਨਹੀਂ ਪਸੰਦ ਤੇ ਮੈਂ ਤੇ ਉਸੇ ਵੇਲੇ ਭੱਜ ਹੀ ਜਾਂਦਾ। ਕੋਈ ਮੈਨੂੰ ਕਹੇ ਪਾਣੀ ਪੀ ਲਾ, ਚਾਹ ਪੀ ਲਾ, ਲੈ ਉਹ ਪਾਣੀ ਲੈ ਆਇਆ ਮੁੰਡਾ, ਉਹਨੇ ਵੀ ਛੱਤ ਦੂਰ ਜਾਂਦਾ।
ਹਾਂਜੀ ਹਾਂਜੀ, ਪਾਣੀ ਤੇ ਪੀ ਪੀ ਲਓ ਜੀ ਪਾਣੀ।
ਹਾਂ ਤੇ ਜੇ ਤੂੰ ਪਾਣੀ ਵੀ ਨਹੀਂ ਪੀਤਾ ਪਹਿਲਾਂ ਆ ਕੇ ਤਾਂ ਸਲਾਹ ਕਰ ਲਈ ਹੋਊਗੀ ਆਪਾਂ।
ਹਾਂਜੀ
ਹਾਂ
ਬਿਲਕੁਲ ਜੀ। ਕਿੰਨੇ ਘਰ ਹੁੰਦੇ ਜੀ, ਹਨਾ ਜੀ? ਤੇ ਕੁਛ ਆ
ਇਦਾਂ ਤੇ ਸਲਾਹ ਹੀ ਕਰਦੇ ਫਿਰ ਦੋ ਦਿਨ ਲੰਘ ਜਾਣੇ। ਹਾਂ ਇੱਕ ਗਾਈ ਵੇਚਣੀ ਸੀ, ਸਾਰੇ ਰਿਸ਼ਤੇਦਾਰਾਂ ਨਾਲ ਸਲਾਹ ਕਰਦੇ ਆ, ਹੈਂ, ਮਾਮੇ ਨਾਲ, ਮਾਸੀ ਨਾਲ, ਭੂਆ ਨਾਲ, ਫੁੱਫੀ ਨਾਲ, ਤੇ ਇੱਥੇ ਤਾਂ ਦਸ ਦਸ ਗਾਈਆਂ ਇੱਕ ਜੱਟ ਬੰਨੀਆਂ ਵਪਾਰੀ ਨੇ, ਤੇ ਕਿੰਨੇ ਨਾਲ ਸਲਾਹਾਂ ਕਰਾਂਗੇ, ਸਲਾਹਾਂ ਚੋਂ ਕਹਿ ਦੇਗਾ ਫਿਰੋਜ਼ਪੁਰ ਨਹੀਂ ਜਾਂਦਾ।
ਕਰਦੇ ਜੀ, ਕਰਦੇ ਆ। ਅਤੇ ਕਿਹਦੇ ਕਿਹਦੇ ਸਲਾਹ ਕਰਾਂਗੇ? ਆਹ ਫੇਰ ਨਹੀਂ ਜਾਂਦੇ ਇਹਦੇ ਤੇ ਹੀ ਬਸ।
ਇਹ ਚਲੋ ਮਹਾਰਾਜ ਕਿਰਪਾ, ਹਰ ਭੈਣ ਭਰਾ ਦਾ ਆਪਣਾ ਆਪਣਾ ਮੂਡ ਆ।
ਚਲੋ ਕੋਈ ਗੱਲ ਨਹੀਂ, ਆ ਆਪਣੇ ਹੁੰਦਾ ਮਾਲ ਵਿਕੇ ਆਪਣਾ, ਹਨਾ ਜੀ?
ਬਾਕੀ ਫੇਰ ਗਾਂ ਧਾਰ ਵੱਜ ਗਈ ਆ ਨਾ, ਹੁਣ ਮੋਟਰ ਆਏ।
ਹਾਂ।
ਹੁਣ ਇਹ ਜੇ ਗਾਂ ਤੀਹ ਕਿਲੋ ਬੱਤੀ ਕਿਲੋ ਦੁੱਧ ਦੇ ਦੇ ਤੇ ਕੋਈ ਬਹੁਤੀ ਗੱਲ ਨਹੀਂ ਆ, ਪਰ ਅਸੀਂ ਬਾਈ ਕਿਲੋ ਚੌਵੀ ਕਿਲੋ ਹੈਗਾ, ਅਸੀਂ ਉਹਨਾਂ ਹੀ ਕਹਿਣ ਡਏ ਵੀ ਚੱਲ ਵੀਹ ਦੀ ਭਰਾ ਗਰੰਟੀ ਲੈ ਲਓ ਆਨਲਾਈਨ, ਜਿਹਨੇ ਆਨਲਾਈਨ ਲੈਣੀ ਆ।
ਹੂੰ। ਬਸ ਬਸ, ਬਿਲਕੁਲ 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 ਜੀ, ਬਿਲਕੁਲ।
ਬਾਕੀ ਮਾਲ ਸੰਦੀਪ ਸਿੰਘ ਫੋਨ ਬੜੇ ਆਉਂਦੇ ਨੇ, ਭੈਣ ਭਰਾ ਪਿਆਰ ਵੀ ਬੜਾ ਕਰਦੇ।
ਹਾਂਜੀ, ਕਰਦੇ ਜੀ।
ਚਲੋ ਤੇਰੇ ਵਾਲੀ ਗੱਲ ਵੀ ਕੋਈ ਇੱਕ ਅੱਧਾ ਕਿਤੇ ਫੋਨ ਕਰੇ ਮਾੜਾ, ਬਾਕੀ ਤੇ ਮਹਾਰਾਜ ਦੀ ਬੜੀ ਮਿਹਰ ਆ, ਅਸੀਂ ਹੱਲ ਵੀ ਕਰਦੇ ਆ। ਚਲੋ ਆਪਣੇ ਭੈਣ ਭਰਾ ਦਾ ਆਖੀਦਾ ਕੋਈ ਨਹੀਂ ਯਾਰ, ਜਿੱਦਾਂ ਮੈਂ ਤੇ ਇਹੋ ਜਿਹਾ ਬੰਦਾ ਸੀ, ਇੱਕ ਦਿਨ ਕਈ ਮੈਨੂੰ ਕਹਿੰਦੇ, ਮੈਂ ਕਿਸੇ ਕੋਲ ਗਾਈ ਲੈਣ ਗਿਆ, ਉਹਦਾ ਥਣ ਖਰਾਬ ਹੋਣ ਤੇ ਮੈਂ ਬਣਾਉਣ ਡਿਆ, ਮੈਂ ਤੂੰ ਬਾਅਦ ਚ ਵੇਚ ਲਈ ਭਰਾ, ਮੈਂ ਨਾਲ ਖੜਾ ਨਹੀਂ ਤੇ ਮੈਂ ਵੀ ਜਾਵਾਂ ਤੇ ਕਵਾਂ ਯਾਰ ਹੁਣ ਮੇਰੇ ਕੋਲ ਗਾਉਣੇ ਆ, ਮੈਂ ਦੋ ਹਜ਼ਾਰ ਇੰਨਾ ਥਣ ਬਣਾਉਣ ਦਾ ਕਿਸੇ ਕੋਲ ਲੈਣ ਡਿਆ ਪਾਂ ਤੇ ਮੈਨੂੰ ਕੀ ਕਹਿਣਗੇ ਅਗਲੇ ਆਪਣੀ ਲੋੜ ਨੂੰ ਬਣਾਉਣਾ, ਥਣ ਫ੍ਰੀ ਬਣਾਉਣਾ।
ਹੂੰ। ਹਾਂਜੀ। ਹਾਂ ਹਾਂ, ਬਿਲਕੁਲ। ਹਾਂਜੀ ਹਾਂਜੀ, ਮੈਨੂੰ ਕਹਿਣਗੇ ਲੋੜ ਨੂੰ ਬਣਾਉਣਾ, ਬਿਲਕੁਲ। ਹਾਂਜੀ।
ਫਿਰ ਜੇ ਕਿਸੇ ਦਾ ਡੰਗਰ ਗਲਤ ਆ, ਉਹਨੂੰ ਕਦੀ ਨਹੀਂ ਮੰਗਿਆ ਵੀ ਮੈਨੂੰ ਦੇ ਦੇ, ਲੈਣਾ ਨਹੀਂ।
ਹੂੰ।
ਜੇ ਕਿਤੇ ਥਣ ਬਣਾਉਂਦਿਆਂ ਅੰਕਾਰ ਨਾਲ ਚਾਂਸ ਹੋਇਆ, ਅੰਕਾਰ ਕੋ ਮੈਂ ਝੋਟੀ ਮੰਗੀ ਤੇ ਅੰਕਾਰ ਆਂਦਾ ਤੂੰ ਲੈ ਜਾ ਫੌਜੀਆ ਜਿੰਨੇ ਦੀ ਕਰਨੀ, ਝੋਟੀ ਤੇ ਇੰਨੇ ਦੀ ਆ।
ਹਾਂ ਹਾਂ
ਤੇ ਮੈਂ ਅੰਕਾਰ ਨੂੰ ਕਿਹਾ ਮੈਂ ਹੁਣ ਨਹੀਂ ਖੜਨੀ, ਮੈਂ ਥਣ ਬਣਾਇਆ।
ਹਾਂ ਹਾਂ
ਆਂਦਾ ਕੀ ਗੱਲ? ਮੈਂ ਕਿਹਾ ਹੁਣ ਮੈਂ ਖੜਨੀ ਨਹੀਂ ਤੇ ਤੇਰੀ ਜਿੰਨੇ ਦੀ ਹੈਗੀ ਉਨੇ ਦੀ ਵੇਚ ਲੈ, ਕਿਉਂਕਿ ਤੂੰ ਇਹ ਨਾ ਕਹੀ ਫੌਜੀ ਨੇ ਥਣ ਬਣਾਉਣ ਕਰਕੇ ਮੰਗ ਲਈ।
ਹਾਂ,
ਹੁਣ ਤੂੰ ਕੋਈ ਕਿਸੇ ਕੋ ਡੰਗਰ ਲਿਆ ਕਦੀ ਤੂੰ ਵਪਾਰੀ ਕੋ ਇੰਨੇ ਡੰਗਰ ਵੇਂਦਾ, ਤੂੰ ਵੀ ਆਖਣੀ ਤੇ ਮੈਂ ਆਹ ਫੜਨਾ ਜਿਹੜੀ ਪੋਲੀ ਆ ਮੈਂ ਫੜਨਾ, ਹਨਾ।
ਬਿਲਕੁਲ ਬਿਲਕੁਲ। ਨਾ, ਨਹੀਂ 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 ਨਹੀਂ, ਲੋੜ ਨਾ ਨਾ ਜੀ ਨਾ।
ਇਸੇ ਤਰ੍ਹਾਂ ਸਾਡਾ ਧੰਦਾ ਵਾ, ਅਸੀਂ ਤੇ ਕੁਦਰਤ ਤੋਂ ਡਰ ਕੇ ਕਹਿੰਦੇ ਵੀ ਇਹ ਕੀ ਕੰਮ ਹੁੰਦਾ, ਅਸੀਂ ਕਦੀ ਹਾਂ ਬਸ ਦਲਾਲੀਆਂ ਕਰ ਲਈ।
ਇੱਕ ਹੀ ਕੰਮ ਹੁੰਦਾ ਫੌਜੀ ਸਾਹਿਬ, ਜਾਂ ਵੀਡੀਓ ਬਣਾ ਲਈਏ, ਜਾਂ ਵਪਾਰ ਕਰ ਲਈਏ ਤੇ ਜਾਂ ਦਲਾਲੀਆਂ ਕਰ ਲਈਏ, ਕਿ ਨਹੀਂ?
ਮੈਨੂੰ ਅੱਜ ਕੋਈ ਬੰਦਾ ਫੋਨ ਕਰਨ ਡਿਆ, ਭੈਣ ਭਰਾ ਭਾਈ ਦਲਾਲੀ ਕੀ ਲਓਗੇ?
ਇੱਕੋ ਹੀ ਕੰਮ ਹੋਣਾ।
ਉਹ ਘਟਿਆ ਤੂੰ ਦੋ ਹਜ਼ਾਰ ਦਲਾਲੀ ਦੇਂਗਾ ਮੈਨੂੰ ਇੱਕ ਡੰਗਰ ਚੋਂ ਤੇ ਮੈਂ ਦਸ ਉਦਾਂ ਲਿਆ ਕੇ ਵੇਚ ਦਿੰਦਾ ਹੈਂ।
ਵੇਚ ਵੇਚ, ਸਹੀ ਸਹੀ ਹੈ।
ਤੂੰ ਪਤਾ ਨਹੀਂ ਤੇਰੇ ਪਸੰਦ ਆਉਣੀ ਕੋਈ ਨੱਕ ਤੇ ਚੜ੍ਹਨੀ ਕਿ ਨਹੀਂ ਚੜ੍ਹਨੀ, ਤੈਨੂੰ ਮੈਂ ਗੱਡੀ 'ਚ ਭਗਾਈ ਕਰਦਾ। ਮੇਰੇ ਕੋਲ ਸ਼੍ਰੀਨਗਰ ਵਾਲੇ ਪਤਾ ਨਹੀਂ ਕਿੰਨੇ ਗਾਹਕ ਆ, ਫੋਨ ਕਰਦੇ, ਮੈਂ ਨਹੀਂ ਜਾਂਦਾ, ਕੀ ਕਰਾਂ, ਆਪਣਾ ਹੀ ਸਰਦਾ ਤੇ ਅਸੀਂ ਐਵੇਂ ਵਿੱਚ ਹੋਰ ਟੰਗਵਾ ਜੱਡਾ ਨਹੀਂ।
ਹਾਂ, ਨਹੀਂ ਨਾ ਨਾ, ਨਹੀਂ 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 ਸਰ, ਨਹੀਂ ਸਰ, ਨਹੀਂ।
ਇਹ ਆ ਵੀ ਚਲੋ ਬਾਕੀ ਕੰਮ ਕਾਰ ਵਧੀਆ ਵਾ। ਜਿਹੜੇ ਬੰਦੇ ਨਵੇਂ ਨੇ ਵੀ ਕਰਨਾ ਸੀ, ਆਪਣੇ ਕੋਲ ਸਲਾਹਾਂ ਵੀ ਲਈ ਕਿਸੇ ਭੈਣ ਭਰਾ ਨੇ, ਉਹਨੂੰ ਇਹੋ ਗੱਲ ਦੱਸੀ ਵੀ ਜੇ ਤੇ ਤੂੰ ਵਪਾਰ ਕਰਨਾ, ਪਹਿਲਣ ਝੋਟੀ ਲੈ ਆ, ਪਹਿਲਣ ਗਾਂ ਲੈ ਆ, ਦੂਜੇ ਸੂਏ ਝੋਟੀ ਲੈ ਆ, ਦੂਜਣ ਗਾਈ ਲੈ ਆ, ਉਹ ਚੱਲ ਜੂ।
ਹਾਂ ਹਾਂ, ਚੱਲਿਆ। ਹਾਂਜੀ।
ਜੇ ਤੂੰ ਆਖੇ ਬੁੱਢਣਾ ਤੋਂ ਵਪਾਰ ਸ਼ੁਰੂ ਕਰਨਾ ਨਹੀਂ ਹੁੰਦਾ।
ਨਹੀਂ ਹੋਣਾ।
ਜਿਹੜੀ ਇਹ ਪਹਿਲਣ ਦੂਜਣ ਸੰਦੀਪ ਸਾਹਿਬ, ਜੇ ਕਿਸੇ ਦੇ ਘਰ ਕੋਈ ਉਨੀ ਇੱਕੀ ਹੋਈ ਵੀ ਨਾ, ਤੇ ਅਗਲੇ ਸੂਏ ਜਾਂ ਤੇ ਉਹ ਵੇਚ ਲੂ ਤੇ ਜਾਂ ਸੈੱਟ ਹੋ ਜੂ।
ਹਾਂਜੀ। ਵੇਚ ਲਓ, ਸੈੱਟ ਹੋ ਜੂ ਬਸ।
ਤੇ ਜਦੋਂ ਲਈ ਪੰਜਵੇਂ ਸੱਤਵੇਂ ਸੂਏ ਵਾਲੀ ਤੇ ਉਹਨੇ ਕੀ ਕਰਨਾ, ਉਹ ਅਗਲੇ ਸੂਏ ਜਿਹਨੇ ਜਾਣਾ ਉਹਦੇ ਸੂਇਆਂ 'ਚ।
ਨਹੀਂ ਕਰਦਾ, ਬਿਲਕੁਲ ਜੀ।
ਬਾਕੀ ਗੱਲਾਂ ਬਾਤਾਂ ਬੜੀਆਂ ਸੰਦੀਪ ਸਾਹਿਬ ਕਰ ਲਈਆਂ, ਲਾਗੇ ਵਿਆਹ ਵੂਹ ਵੀ ਚੱਲਣ ਡਿਆ, ਅੱਜ ਤੈਨੂੰ ਪਤਾ ਡੀਜੇ ਵੱਜਣ ਡਿਆ, ਉਹਦੇ ਵਿੱਚ ਆਵਾਜ਼ ਜਾਣੀਆਂ, ਬੁਰੇ ਲੱਗਾਂਗੇ।
ਆ ਬਿਲਕੁਲ, ਚਲੋ।
ਬਾਕੀ ਇਹ ਆ ਵੀ ਤੈਨੂੰ ਪਤਾ ਹੀ ਆ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਸੌ ਇੱਕੀ, ਫੌਜੀ ਥਰੀਏਵਾਲੀਆ। ਹੁਣ ਮੈਂ ਦੂਜੀ ਗੱਲ ਕਹਾਂ, ਬਹੁਤੇ ਕਿਤੇ ਗੁੱਸਾ ਨਾ ਕਰ ਜਾਣ, ਮੈਨੂੰ ਜਿੱਥੋਂ ਮਰਜ਼ੀ ਪੁੱਛ ਲਓ, ਜੇ ਜੀਪੁਰੇ ਵੀ ਪੁੱਛ ਲਓ ਤਾਂ ਵੀ ਕਹਿਣਾ ਕਿ ਦੱਸਣਾ। ਬਾਕੀ ਲੋਕੇਸ਼ਨ ਮੰਗਾ ਦੀ ਭੇਜ ਦੇਈਦੀ ਆ।
ਲਾ ਹਾਂਜੀ।
ਜਿਹਨੇ ਵੀ ਆਉਣਾ ਭੈਣ ਭਰਾ ਇੱਥੇ ਆਓ, ਪਾਸ ਕਰੋ, ਗੱਬਣ ਦੀ ਵੀ ਤਸੱਲੀ ਕਰੋ, ਸੂਈ ਦੀ ਵੀ ਕਰੋ।
ਬਾਜੀ।
ਕਿਸੇ ਵੇਲੇ ਸਾਡੇ ਕੋਲ ਖੜੀ ਇੱਕ ਮਿੰਟ 'ਚ ਉੱਡ ਜਾਂਦੀ ਜੇ, ਸਾਡੀਆਂ ਵੀ ਸਾਡੇ ਘਰ ਆ ਕੇ ਖਰਾਬ ਹੋ ਜਾਂਦੀਆਂ, ਉਸੇ ਵੇਲੇ ਐਮ ਸੌ ਵੀਹ ਫਾਈਵ ਫਲਾਣਾ ਢਿੰਗੜਾ ਲਾਉਣਾ ਪੈਂਦਾ, ਇੱਕ ਮਿੰਟ ਲੱਗਦਾ ਇਹਨਾਂ ਨੂੰ, ਝਟਕਾ ਵੱਜਦਾ।
ਆ ਜਾਂਦੇ ਆ। ਲਾਓ ਲਾਓ, ਬਿਲਕੁਲ ਜੀ।
ਇਹ ਆ ਵੀ ਚਲੋ ਕੁਦਰਤ ਤੋਂ ਡਰ ਕੇ ਆਉਂਦੇ ਆ ਵੀ ਆਪਣੀ ਆਓ, ਤਸੱਲੀ ਕਰੋ, ਪਾਸ ਕਰੋ। ਜੇ ਕੋਈ ਫੇਰ ਵੀ ਕਿਸੇ ਨਾਲ ਭਰਾ ਕੋ ਉੱਚੀ ਮਾੜੀ ਚੰਗੀ ਹੋਈ ਆ ਤੇ ਖਿਮਾ ਦੇ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।